ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ। ਜਿਹੜਾ ਅਸੀਂ ਪ੍ਰੋਗਰਾਮ ਲਿਖਿਆ ਲਾਲਾ ਲਾਜਪਤ ਰਾਏ ਪਾਰਕ ਵਿਖੇ ਲੋਕਾਂ ਨਾਲ ਗੱਲਬਾਤ ਕਰਨ ਦਾ, ਇੱਥੇ ਗੁੱਡ ਮਾਰਨਿੰਗ ਕਲੱਬ ਵਿੱਚ ਆਪਾਂ ਪਹੁੰਚੇ ਨੇ। ਆਪਾਂ ਉਹਨਾਂ ਨੂੰ ਇੱਥੇ ਜਿਹੜੇ ਹਾਜ਼ਰ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਆਜ਼ਾਦ ਸਾਹਿਬ, ਸਾਰੇ ਮੇਰਾ ਬਿਜ਼ਨਸ ਹੈ ਜੀ, ਸੋਸ਼ਲ ਵਰਕਰ ਹਾਂ ਮੈਂ।
ਸਰ, ਕੀ ਨਾਮ ਹੈ ਤੁਹਾਡਾ?
ਇਹ ਜਿਹੜੇ ਸਾਰੇ ਲੀਡਰ ਆ, ਸਭ ਲੋਲੀਪੌਪ ਦਿੰਦੇ ਇਲੈਕਸ਼ਨਾਂ ਦੇ ਦਿਨਾਂ 'ਚ। ਜਿੰਨੀ ਦੇਰ ਪੰਜਾਬ 'ਚ ਇੰਡਸਟਰੀ ਨਹੀਂ ਆਉਂਦੀ, ਕਪੂਰਥਲੇ ਰੇਲਵੇ ਇੰਡਸਟਰੀ ਆਈ ਸੀ, ਉਹ ਖੁਸ਼ਹਾਲ ਹੋ ਗਿਆ ਏਰੀਆ। ਆਪਣਾ ਏਰੀਆ ਬਿਲਕੁਲ ਬੈਕਵਰਡ ਹੈ, ਇੱਥੇ ਕੋਈ ਪੁੱਛ ਨਹੀਂ, ਕੋਈ ਗਿੱਛ ਨਹੀਂ, ਬਸ ਬੁਰਾ ਹਾਲ ਹੈ।
ਕਿਵੇਂ ਦੇਖ ਰਹੇ ਹੋ ਤੁਸੀਂ ਮਤਲਬ ਇੱਥੇ ਜਿਹੜਾ ਹਲਕੇ ਦਾ?
ਉਹਨਾਂ ਸਾਨੂੰ ਕੋਈ ਕੈਂਡੀਡੇਟ ਨਹੀਂ ਜੀ, ਕੰਮ ਹੀ ਨਹੀਂ ਕਹਿਣਾ ਕਰਨਾ। ਸ਼ਹਿਰ ਦਾ ਹਾਲ ਤਾਂ ਦੇਖੋ ਕੀ ਹੈ। ਕੱਲ ਇੱਕ ਨਿਊਜ਼ ਦੇਖੀ ਮੈਂ, ਗਰਮੀ ਨਾਲ ਉਹ ਸੜਕ ਨਵੀਂ ਬਣੀ ਹੈ ਜੀ, ਉਹ ਪਾੜ ਗਈ ਸੜਕ, ਗਨਿਆਣਾ ਬਠਿੰਡਾ ਰੋਡ। ਤੁਸੀਂ ਨਿਊਜ਼ ਦੇਖੀ ਹੋਣੀ ਆ। ਘਟੀਆ ਮਟੀਰੀਅਲ ਵਾਲਾ ਭ੍ਰਿਸ਼ਟਾਚਾਰ, ਇਹ ਕੰਮ ਨਹੀਂ।
ਇੱਥੇ ਇੰਨੇ ਉਮੀਦਵਾਰ ਖੜੇ ਨੇ, ਵਿਕਾਸ ਦੀਆਂ ਗੱਲਾਂ ਕਰਦੇ ਨੇ, ਕੋਈ ਕਰੂਗਾ?
ਉਹ ਇਹ ਸਭ ਝੂਠ ਹੈ ਜੀ, ਕੋਈ ਨਹੀਂ। ਕੋਈ ਇੰਡਸਟਰੀ ਲਿਆ ਤੇ ਫਰੀਦਕੋਟ ਚ ਇੰਡਸਟਰੀ ਤਾਂ ਆਵੇ, ਕੋਈ ਕੰਮ ਦੀ ਕੋਈ ਇੰਡਸਟਰੀ ਆਵੇ, ਕੋਈ 10,000 ਬੰਦੇ ਨੂੰ ਰੋਜ਼ਗਾਰ ਮਿਲੇ। ਕੀ ਹੈ, ਸਾਰੇ ਭੁੱਖ ਨੰਗ ਹੈ ਸਭ। ਖੰਡ ਮਿੱਲ ਹੈਗੀ ਸੀ ਇੱਕ ਉੱਥੇ ਵੀ, ਉਹ ਵੀ ਬੰਦ ਕਰਤੀ। ਆਫਟਰ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀ, ਗੰਨਾ ਲੋਕੀ ਬੀਜਦੇ ਸੀ, ਜ਼ਿਮੀਂਦਾਰ ਵੀ ਖੁਸ਼ਹਾਲ ਸੀ। ਹੁਣ ਕੀ ਕੀਤਾ ਜਾਵੇ, ਇੰਡਸਟਰੀ ਹੈ ਇੱਥੇ ਕੋਈ?
ਪਹਿਲਾਂ ਵਾਲੇ ਐਮਪੀ ਨੇ ਕੁਝ ਕੀਤਾ ਇੱਥੇ?
ਨਾ ਨਾ, ਕੋਈ ਸ਼ਾਂਤੀ ਕੋਈ ਸ਼ਹਿਰ ਦਾ ਹਾਲ ਤਾਂ ਦੇਖੋ ਕੀ ਹੈ ਤੁਸੀਂ।
ਹੁਣ ਕਿਸੇ ਪਾਰਟੀ ਤੇ ਚਾਹੁੰਦੇ ਹੋ ਤੁਸੀਂ?
ਨਹੀਂ ਜੀ, ਅਸੀਂ ਸਾਨੂੰ ਸਭ ਚੋਰ ਹੈ ਜੀ ਸਭ।
ਹੋਰ ਸ਼ਹਿਰ ਵਾਸੀ ਵੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਬਾਗੀ ਹੈ ਜੀ।
ਹਾਂਜੀ, ਕਿਵੇਂ ਦੇਖਦੇ ਹੋ ਤੁਸੀਂ ਲੋਕ ਸਭਾ ਚੌਣਾਂ ਨੂੰ?
ਲੋਕ ਸਭਾ ਜੀ ਇਹ ਸਾਡੇ ਤਾਂ ਸ਼ੁਰੂ ਤੋਂ ਲੱਗੇ ਸੀਗੇ, ਇਹਦੇ ਕਹਿੰਦੇ ਜਿਹੜੇ ਨਸ਼ੇ ਆ, ਨਸ਼ੇ ਬੰਦ ਹੋਣੇ ਚਾਹੀਦੇ ਆ। ਬਹੁਤ ਮਾਵਾਂ ਦੇ ਪੁੱਤ ਯਾਨੀ ਕਿ ਮਰ ਰਹੇ ਆ, ਇਸ ਚੀਜ਼ ਤੋਂ ਦੁੱਖ ਹੁੰਦਾ, ਪਰ ਉਹ ਤੋਂ ਕੋਈ ਠੱਲ ਨਹੀਂ ਪਈ। ਬੰਦ ਹੋਣੇ ਚਾਹੀਦੇ ਆ, ਭਾਵੇਂ ਕੋਈ ਵੀ ਪਾਰਟੀ ਆ ਜਾਵੇ, ਸਾਡੇ ਇੱਥੇ ਸਾਰੇ ਇੱਕੋ ਜਿਹੇ ਆ।
ਖਾਸ ਕਰਕੇ ਫਰੀਦਕੋਟ 'ਚ ਕਿਹੜੀ ਪਾਰਟੀ ਵੇਖਦੇ ਹੋ?
ਸਾਰੇ ਇੱਕੋ ਜਿਹੇ, ਕੋਈ ਪਤਾ ਨਹੀਂ ਲੱਗਦਾ। ਹਾਂ, ਇੱਕੋ ਹੀ ਹੋਇਆ ਸਾਡੇ ਆਸੇ ਦਾ। ਪਰ ਇਹ ਜਿਹੜਾ ਉਹ ਆਈ ਕੋਈ ਮਾਵਾਂ ਦੇ ਪੁੱਤ ਨਸ਼ਿਆਂ ਨੂੰ ਬਚਾਓ, ਸਾਡੇ ਵਾਸਤੇ ਤਾਂ ਉਹ ਵਧੀਆ।
ਜਿਹੜੇ ਪਹਿਲਾਂ ਐਮਪੀ ਜਿੱਤੇ ਸੀ, ਉਹਨਾਂ ਨੇ ਕੀ ਕੀਤਾ ਫਰੀਦਕੋਟ 'ਚ?
ਕੀਤਾ ਆਪਦੇ ਘਰ ਦੇ ਵਿਕਾਸ, ਇਹ ਮੁੰਡਾ ਕੋਈ ਰੱਖਦਾ ਨਹੀਂ ਕੋਈ ਹੈ ਕਿਸੇ ਦਾ ਕੋਈ ਹੈ।
ਅਸੀਂ ਲੋਕ ਸਭਾ ਜਾ ਕੇ।
ਹਾਂ, ਆਪਦੇ ਵਿਕਾਸ ਤੇ ਹੋਈ ਜਾਂਦੇ ਆ।
ਹੁਣ ਜੇ ਨਸ਼ੇ ਦੀ ਗੱਲ ਕੀਤੀ ਹੈ, ਨਸ਼ੇ ਤੋਂ ਇਲਾਵਾ ਜਿਹੜੇ ਜੇ ਇੱਥੇ ਐਮਪੀ ਜਿੱਤਣਗੇ, ਜਿਹੜੇ ਇੱਥੇ ਖੜੇ ਨੇ ਸਾਰੇ ਉਮੀਦਵਾਰ, ਉਹਨਾਂ 'ਚ ਜੇ ਕੋਈ ਜਿੱਤਦਾ ਹੈ, ਤਾਂ ਉਹਦੇ ਤੋਂ ਵਿਕਾਸ ਦੀ ਕੀ ਉਮੀਦ ਰੱਖਦੇ ਹੋ? ਫਰੀਦਕੋਟ ਹਲਕੇ 'ਚ ਕੀ ਹੋਣਾ ਚਾਹੀਦਾ?
ਵਿਕਾਸ ਇਹ ਤਾਂ ਇਹੀ ਕਹਿੰਦੇ ਆ, ਜੇ ਕੋਈ ਨਸ਼ੇ ਦੀ ਠੱਲ ਪਾਵੇ ਸਾਨੂੰ ਤਾਂ ਸਭ ਤੋਂ ਵਧੀਆ ਇਹੀ ਗੱਲ ਹੈ।
ਹੋਰ ਇਸ ਤੋਂ ਇਲਾਵਾ ਕੋਈ ਹੋਰ?
ਬਸ ਹੋਰ ਤਾਂ ਆਮ ਤਾਂ ਕੋਈ ਨਹੀਂ, ਕਹਿੰਦੇ ਇਹ ਚੀਜ਼ ਆਮ ਤਾਂ ਮਾੜੀ ਲੱਗਦੀ ਹੈ ਬਸ।
ਵੀ ਇਹੀ ਮੇਨ ਜਿਹੜੀ ਹੈਗੀ ਆ।
ਹਾਂ ਜੀ।
ਹੋਰ ਸਰ, ਅਸੀਂ ਸਾਡੇ ਨਾਲ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ।
ਸਰ, ਜਿਹੜੇ ਇੱਥੇ ਉਮੀਦਵਾਰ ਖੜੇ ਨੇ, ਜਿਵੇਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਖੜੇ ਨੇ, ਵਿਕਾਸ ਦੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਐਕਚੁਅਲੀ ਕੀ ਹੈ ਕਿ ਠੀਕ ਹੈ, ਵੱਖ-ਵੱਖ ਉਮੀਦਵਾਰ ਖੜੇ ਆ, ਖੜਨਾ ਚਾਹੀਦਾ ਵੀ ਹੈ, ਪਰ ਰੌਲਾ ਵੀ ਉਹਨਾਂ ਦਾ ਕਿਉਂਕਿ ਦੇਸ਼ ਦੀ ਸਰਕਾਰ ਬਣਾਉਣੀ ਹੈ ਕੰਟਰੀ ਦੀ, ਔਰ ਉਹ ਕੰਟਰੀ ਨੂੰ ਕਿਸ ਪਾਸੇ ਲਿਜਾਣਾ, ਉਹਨਾਂ ਨੇ ਕੋਈ ਓਪੀਨੀਅਨ ਜਿਹੜਾ ਉਹਨਾਂ ਦਾ ਕੋਈ ਜਿਹੜਾ ਪੂਰਵ ਜਿਹੜਾ ਹੈਗਾ ਵੀ ਅਸੀਂ ਆਹ ਕਰਾਂਗੇ, ਉਹ ਕੋਈ ਲੱਗਿਆ ਨਹੀਂਗਾ। ਉਹ ਸਿਰਫ ਆਪਣੀਆਂ ਲੜਾਈਆਂ ਦੇ ਵਿੱਚ ਰੁੱਝੇ ਹੋਏ ਨੇ ਵੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਘਟੀਆ ਸ਼ਬਦਾਵਲੀ ਯੂਜ਼ ਕਰਨੀ, ਜਿਹੜੀ ਕਿ ਮਾੜੀ ਹੈ। ਅਜਿਹਾ ਨਹੀਂ, ਕਿਉਂਕਿ ਸਾਰੇ ਉਮੀਦਵਾਰ ਸਤਿਕਾਰਯੋਗ ਨੇ। ਹਾਂ, ਗੱਲ ਆ ਜਾਏ ਵਿਕਾਸ ਦੀ, ਕੀ ਹੈ ਕਿ ਅਸੀਂ ਦੇਸ਼ ਨੂੰ ਕਿਹੜੇ ਪਾਸੇ ਲਿਜਾਣਾ ਹੈ, ਸਾਡਾ ਹੰਗਰ ਇੰਡੈਕਸ ਜਿਹੜਾ ਉਹ ਕਿੱਧਰ ਨੂੰ ਜਾ ਰਿਹਾ ਹੈ, ਕੀ ਅਸੀਂ ਸਾਰਾ ਕੁਝ ਫ੍ਰੀ ਦੇ ਰਹੇ ਹਾਂ, ਫ੍ਰੀ ਦੇ ਕੇ ਗਰੀਬੀ ਦੂਰ ਕੀਤੀ ਜਾ ਸਕਦੀ ਹੈ? ਨਹੀਂ। ਇਸ ਵਾਸਤੇ ਇੰਡਸਟਰੀ ਚਾਹੀਦੀ ਹੈ, ਕੁਝ ਨਵਾਂ ਜਿਹੜਾ ਹੈਗਾ ਦੂਸਰੇ ਕੰਟਰੀਜ਼ ਨਾਲ ਵਪਾਰ ਚਾਹੀਦਾ ਹੈ। ਤੇ ਇਸ ਤਰ੍ਹਾਂ ਦੇ ਕੋਈ ਵੀ ਓਪੀਨੀਅਨ ਮੈਨੂੰ ਨਹੀਂ ਲੱਗਿਆ ਵੀ ਕਿਸੇ ਨੇ ਜਿਹੜਾ ਹੈਗਾ ਵੀ ਉਹ ਇਸ ਤਰ੍ਹਾਂ ਦਾ ਰੱਖਿਆ ਹੈਗਾ। ਤੇ ਜਦੋਂ ਅਸੀਂ ਦੂਸਰੇ ਕੰਟਰੀਆਂ ਦੇ ਨਾਲ ਵਪਾਰ ਨਹੀਂ ਸਾਂਝਾ ਕਰਦੇ, ਕੋਈ ਇੰਡਸਟਰੀ ਬਾਰੇ ਗੱਲ ਨਹੀਂ ਕਰਦੇ, ਸਾਡਾ ਜਿਹੜਾ ਨੌਜਵਾਨ ਵਰਗ ਹੈਗਾ, ਬ੍ਰੇਨ ਸਾਡਾ ਡਰੇਨ ਹੋ ਰਿਹਾ ਹੈ, ਇਹ ਫਿਰ ਰਹੂ ਕਿਹੜਾ? ਸਿਰਫ ਵੋਟਾਂ ਰਹਿ ਜਾਣੀਆਂ ਜਿਹੜੀਆਂ ਕਿ ਇਹ ਚਾਹੁੰਦੇ ਆ ਲੀਡਰ। ਤੇ ਉੱਥੇ ਜਾ ਕੇ ਵੀ ਜਿਹੜਾ ਹੈਗਾ ਆਪਣੇ ਐਮਪੀ ਹੈ ਜਿਹੜਾ ਸਾਡਾ, ਜਦੋਂ ਜਾਂਦਾ ਉਹ ਦਿੱਲੀ ਤੇ ਉਹ ਸਾਰਾ ਕੁਝ ਭੁੱਲ ਜਾਂਦਾ ਉਹ।
ਪਹਿਲਾਂ ਜਿੱਤੇ ਹੋਏ ਐਮਪੀ ਜਿਹੜਾ ਹੈਗਾ ਇੱਥੇ ਫਰੀਦਕੋਟ ਹਲਕੇ 'ਚ ਕੀ ਕਰਕੇ ਗਏ?
ਕੁਝ ਵੀ ਨਹੀਂ ਦਿਸਿਆ, ਕੁਝ ਵੀ ਨਹੀਂ ਹੈਗਾ, ਸਿਵਾਏ ਉੱਥੇ ਸੌਂ ਕੇ, ਏਸੀ ਲੱਗੇ ਹੁੰਦੇ ਆ, ਸੌਂ ਕੇ ਆਉਣਾ, ਕਰੇ ਆਵਾਜ਼ ਜਾਂ ਹਾਜ਼ਰੀ ਨਹੀਂ ਹੋਣਾ, ਉੱਥੇ ਹਾਜ਼ਰੀ ਹੀ ਨਹੀਂ ਦੇਣੀ। ਸਭ ਤੋਂ ਪਹਿਲਾਂ ਤਾਂ ਵੀ 100% ਹਾਜ਼ਰੀ ਚਾਹੀਦੀ ਹੈ। ਤੁਸੀਂ ਜੇ ਚੁਣੇ ਗਏ ਆ ਜਾਂ ਦੇਸ਼ ਦੀ ਸੇਵਾ ਕਰਨੀ ਚਾਹੁੰਦੇ ਆ ਤਾਂ ਤੁਹਾਡੀ ਹਾਜ਼ਰੀ ਜਿਹੜੀ ਹੈ ਉੱਥੇ 100% ਚਾਹੀਦੀ ਹੈ। ਫਿਰ ਲੋਕਾਂ ਦੀ ਆਵਾਜ਼ ਨੂੰ ਸਟੱਡੀ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਸਾਡੇ ਜਿਹੜੇ ਐਮਪੀ ਹੈਗੇ ਆ ਨਾ, ਜੋ ਵੀ ਸਾਡੇ ਨੁਮਾਇੰਦੇ ਜਾਂਦੇ ਆ, ਉਹ ਸਟੱਡੀ ਨਹੀਂ ਕਰਦੇ, ਕਿਉਂਕਿ ਸਟੱਡੀ ਕਰਨਗੇ ਤਾਂ ਉਹਦੇ ਵਿੱਚੋਂ ਕੁਛ ਨਾ ਕੁਛ ਨਿਕਲਦਾ, ਤਾਂ ਕਿ ਉਹ ਆਪਣੇ ਜਿਹੜੀ ਹੈਗੀ ਹੈ ਐਮਐਲਏ, ਜਿਹੜੀ ਐਮਪੀਸ਼ਿਪ ਹੈਗੀ ਆ, ਉੱਥੇ ਉਹ ਰੱਖ ਸਕਦੇ ਹੈਗੇ ਆ।
ਇੱਥੇ ਫਰੀਦਕੋਟ ਹਲਕੇ 'ਚ ਖੜੇ ਵੱਖ-ਵੱਖ ਉਮੀਦਵਾਰਾਂ ਤੋਂ ਜਿਹੜਾ ਜਿੱਤਣ ਤੋਂ ਬਾਅਦ ਜਿਹੜਾ ਉਹ ਮੇਨ ਕੰਮ ਕਰਨ ਫਰੀਦਕੋਟ ਹਲਕੇ ਵਾਸਤੇ ਕੀ ਕਰਵਾਉਣਾ ਚਾਹੁੰਦੇ ਹੋ ਤੇ ਕਿਹੜੀ ਪਾਰਟੀ ਨੂੰ ਤੁਸੀਂ ਲੱਗਦਾ ਵੀ ਕਰੂਗੀ?
ਨਹੀਂ, ਪਾਰਟੀ ਜਿਹੜੀ ਹੈਗੀ ਆ ਕੋਈ ਵੀ ਅਜਿਹਾ ਨਹੀਂ ਹੁੰਦਾ। ਅਗਰ ਐਮਪੀ ਇੱਕ ਬਹੁਤ ਵਧੀਆ ਹੈਗਾ, ਪੜ੍ਹਿਆ ਲਿਖਿਆ, ਇਮਾਨਦਾਰ ਹੈਗਾ, ਛੜੱਪੇ ਮਾਰਨ ਵਾਲਾ ਨਹੀਂ, ਕਿਉਂਕਿ ਆਮ ਕਰਕੇ ਜ਼ਿਆਦਾ ਜਿਹੜੇ ਐਮਪੀ ਜਿਹੜੇ ਹੈਗੇ ਨਾ ਜਾਂ ਜੋ ਸਿਲੈਕਟ ਹੁੰਦੇ ਆ, ਉਹ ਦੇਖਦੇ ਵੀ ਮੈਨੂੰ ਕਿਹੜੇ ਪਾਸੇ ਫਾਇਦਾ ਹੈਗਾ। ਤੇ ਜਦੋਂ ਉਹ ਕਿਸੇ ਪਾਸੇ ਹੋਰ ਚਲੇ ਜਾਂਦੇ ਆ ਤਾਂ ਜਿਹੜੀ ਆਵਾਮ ਹੈ ਜਾਂ ਲੋਕਾਂ ਦਾ ਹੈਗਾ ਉਹ ਜਿਹੜਾ ਹੈਗਾ ਫਿਰ ਉਹ ਪਰੇਸ਼ਾਨ ਹੋ ਜਾਂਦੇ ਵੀ ਹੁਣ ਕੀਤਾ ਤੇ ਕੀ ਕੀਤਾ ਜਾਵੇ, ਕਿਉਂਕਿ ਹੱਥ ਉਹ ਵੜਾ ਚੁੱਕੇ ਹੁੰਦੇ ਹੈਗੇ ਆ। ਤੇ ਇੱਕ ਇਮਾਨਦਾਰ ਸ਼ਖਸੀਅਤ ਹੋਣੀ ਚਾਹੀਦੀ ਹੈ, ਅਗਾਂਹ ਵਧੂ ਸੋਚ ਦੇ ਧਾਰਨੀ ਹੋਣੇ ਚਾਹੀਦੇ ਹੈਗੇ ਜਿਹੜੇ ਕਿ ਦੇਸ਼ ਨੂੰ ਅੱਗੇ ਲੈ ਕੇ ਜਾਣ। ਤੇ ਇੱਕ ਛੋਟੀ ਮੋਟੀ ਗੱਲ ਨਹੀਂ ਗੀ ਵੀ ਇਕੱਲਾ ਗਲੀਆਂ ਨਾਲੀਆਂ ਤੱਕ ਹੀ ਹੈ ਜੀ, ਸਾਡੀ ਸੜਕ ਨਹੀਂ ਬਣੀ, ਕਿਉਂਕਿ ਇਹ ਸਟੇਟ ਲੈਵਲ ਦਾ ਮਕਸਦ ਹੈ। ਅਸੀਂ ਇਸ ਦੇਸ਼ ਦੇ ਲਈ ਚੁਣਦੇ ਹਾਂ ਤੇ ਸਾਨੂੰ ਦੇਸ਼ ਦੇ ਲਈ ਉਹ ਕੀ ਓਪੀਨੀਅਨ ਹੈਗਾ, ਕਿੱਧਰਲੇ ਪਾਸੇ ਲਿਜਾਣਾ, ਬਾਰਡਰ ਖੋਲ੍ਹਣੇ ਕਿ ਨਹੀਂ ਖੋਲ੍ਹਣੇ ਹੈਗੇ ਆ, ਵੀ ਵਪਾਰ ਦੂਜਿਆਂ ਨਾਲ ਵਧਾਉਣਾ ਜਾਂ ਨਹੀਂ ਵਧਾਉਣਾ, ਇਹ ਚੀਜ਼ ਲੈ ਕੇ ਚੱਲਣੀ ਆ ਅਸੀਂ।
ਹੋਰ ਜਿਹੜੀਆਂ ਪਾਲਿਸੀਜ਼ ਹੈਗੀਆਂ ਸਾਡੀਆਂ, ਕਿਸਾਨਾਂ ਦੇ ਮਸਲੇ ਹੈਗੇ ਆ ਜਾਂ ਮਤਲਬ ਬਹੁਤ ਵੱਡੇ ਮਸਲੇ ਜਿਹੜੇ ਹੈਗੇ ਆ, ਉਹ ਉਹਨਾਂ ਨੂੰ ਅਸੀਂ ਅਗਰ ਹੱਲ ਨਹੀਂ ਕਰਦੇ ਤਾਂ ਫਿਰ ਸਾਡਾ ਉੱਥੇ ਐਮਪੀ ਬਣਨ ਦਾ ਕੋਈ ਫਾਇਦਾ ਨਹੀਂਗਾ। ਸਿਰਫ ਅਸੀਂ 5 ਸਾਲ ਏਸੀ ਦੀ ਹਵਾ ਲੈ ਕੇ ਜਾਂ ਗੱਡੀਆਂ ਦੇ ਉੱਪਰ ਝੂਟੇ ਲੈ ਕੇ ਹੀ ਆ ਜਾਂਦੇ, ਫੇਰ ਆ ਜਾਂਦੇ, ਥੱਲੇ ਆ ਜਾਂਦੇ ਹੈਗੇ।
ਬਹੁਤ ਬਹੁਤ ਧੰਨਵਾਦ ਜੀ। ਪਰ ਇਹ ਹੋਰ ਸ਼ਹਿਰ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੈਪਟਨ ਜਰਨੈਲ ਸਿੰਘ ਮੋਹਨ।
ਕਿਵੇਂ ਦੇਖਦੇ ਹੋ ਤੁਸੀਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਵੱਖ-ਵੱਖ ਉਮੀਦਵਾਰ ਆਪਣੇ ਖੜੇ ਵਾਅਦੇ ਕਰਦੇ ਨੇ ਲੋਕਾਂ ਨਾਲ ਵੀ ਜਿੱਤਣ ਤੋਂ ਬਾਅਦ ਇਹ ਕਰਾਂਗੇ?
ਦੇਖੋ ਜੀ, ਦੇਖਣਾ ਕੀ ਹੈ, ਸਾਨੂੰ ਤਾਂ ਇਹਨਾਂ ਲੀਡਰਾਂ ਨੇ ਭੰਬਲ ਭੂਸੇ 'ਚ ਪਾਇਆ ਹੋਇਆ। ਇਲੈਕਸ਼ਨਾਂ ਤੋਂ ਪਹਿਲਾਂ ਕੋਈ ਗੱਲ ਕਰਨਗੇ, ਜਦੋਂ ਇਲੈਕਸ਼ਨ ਖਤਮ ਹੋ ਜਾਂਦੇ ਆ, ਜਿੱਤ ਕੇ ਚਲੇ ਜਾਂਦੇ ਆ, ਉਦੋਂ ਕੋਈ ਗੱਲ ਹੀ ਨਹੀਂ ਕਰਦੇ, ਨਾ ਕੋਈ ਵਾਅਦੇ ਪੂਰੇ ਕਰਦੇ ਆ। ਚੋਣ ਮੈਨੀਫੈਸਟੋ ਦਾ ਇੱਕ ਨਾਮ ਵਾਸਤੇ ਹੈ। ਚੋਣ ਮੈਨੀਫੈਸਟੋ ਜਾਂ ਤਾਂ ਲੀਗਲ ਹੋਣਾ ਚਾਹੀਦਾ, ਉਹਨੂੰ ਰਜਿਸਟਰ ਹੋਣਾ ਚਾਹੀਦਾ ਕੋਰਟ 'ਚ ਵੀ ਜਿੰਨਾ ਚੋਣ ਮੈਨੀਫੈਸਟੋ ਅਸੀਂ ਆਹ ਗੱਲ ਕੰਮ ਕਰਾਂਗੇ ਤਾਂ ਉਹ ਕਰਨੇ ਚਾਹੀਦੇ ਆ। ਤੇ ਇਹ ਸਾਰੀਆਂ ਪਾਰਟੀਆਂ, ਅਸੀਂ ਤਾਂ ਭੰਬਲ ਭੂਸੇ ਫਸਿਆ ਸੀ, ਵੋਟ ਪਾਈਏ ਕਿਹਨੂੰ, ਅਸੀਂ ਸਾਨੂੰ ਤਾਂ ਆਪ ਡਿਸਾਈਡ ਨਹੀਂ ਕਰ ਸਕਦੇ। ਅਸੀਂ ਤਾਂ ਇੰਨਾ ਭੰਬਲ ਭੂਸਾ ਇਹਨਾਂ ਨੇ ਪਾਇਆ ਹੋਇਆ ਪਾਰਟੀਆਂ ਨੇ। ਮੇਰੇ ਹਿਸਾਬ ਨਾਲ ਤਾਂ ਇੰਨੀਆਂ ਪਾਰਟੀਆਂ ਹੋਣੀਆਂ ਨਹੀਂ ਚਾਹੀਦੀਆਂ, ਸਿਰਫ ਦੋ ਪਾਰਟੀਆਂ ਹੋਣੀਆਂ ਚਾਹੀਦੀਆਂ, ਇੱਕ ਦੂਜਾ ਗੌਰਮੈਂਟ ਤੇ ਦੂਜਾ ਆਪੋਜੀਸ਼ਨ ਪਾਰਟੀ। ਇੰਨੀਆਂ ਪਾਰਟੀਆਂ ਦਾ ਮਤਲਬ ਹੀ ਕੋਈ ਨਹੀਂ। ਜਿਹੜਾ ਉੱਠ ਕੇ ਪਹਿਲਾਂ ਪਾਰਟੀ ਬਣਾ ਲੈਂਦਾ, ਪਾਰਟੀ ਬਣਾ ਕੇ ਫਿਰ ਮੁੜ ਕੇ ਜਿੰਨੇ ਵੀ ਉਹਦੇ ਲੀਡਰ ਆ ਜਾਂ ਪਾਰਟੀਆਂ, ਉਹ ਦੂਸਰੀ ਪਾਰਟੀ ਚਲੇ ਜਾਂਦੀਆਂ, ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ ਚਲੇ ਜਾਂਦੀਆਂ। ਇਹਨਾਂ ਦਾ ਕੋਈ ਦਰਮਦਾਰ ਨਹੀਂ, ਨਾ ਦੀਨ ਮਾਨ ਇਹਨਾਂ ਦਾ। ਇਸ ਵਾਸਤੇ ਸਾਡੀਆਂ ਹੁਣ ਅਸੀਂ ਇੱਕ ਪਾਰਟੀ ਨੂੰ, ਇੱਕ ਬੰਦੇ ਨੂੰ ਵੋਟਾਂ ਪਾ ਦਈਏ, ਇੱਕ ਦੂਜਾ ਕੈਂਡੀਡੇਟ ਨੂੰ, ਉਹ ਚੱਕ ਕੇ ਜੋ ਬੋਰੀਆ ਬਿਸਤਰਾ ਚੱਕ ਕੇ ਦੂਸਰੀ ਪਾਰਟੀ 'ਚ ਚਲਾ ਜਾਊਗਾ, ਉਹ ਸਾਡੇ ਵੋਟਾਂ ਦੀ ਵੈਲਿਊ ਕੀ ਰਹੀ? ਠੀਕ ਹੈ ਨਾ? ਕੋਈ ਕੰਮ ਨਹੀਂ ਕਰਦੇ ਇਹ, ਕੋਈ ਕੁਛ ਨਹੀਂ ਕਰਦੇ, ਸਿਰਫ ਇਲੈਕਸ਼ਨਾਂ ਤੱਕ ਹੀ ਇਹ ਕੰਮ ਕਰਦੇ ਆ। ਕੰਮ ਕੀ ਕਰਦੇ? ਗੱਲਾਂ ਹੀ ਕਰਦੇ ਆ ਨਾ, ਗੱਲਾਂ ਗੱਲਾਂ ਰਹਿ ਜਾਂਦੀਆਂ। ਮੁੜ ਕੇ ਇਲੈਕਸ਼ਨਾਂ ਤੋਂ ਬਾਅਦ ਕੋਈ ਕਿਸੇ ਨੂੰ ਪੁੱਛਦਾ ਨਹੀਂ। ਪਾਰਲੀਮੈਂਟ ਜਾ ਕੇ ਸੁੱਤੇ ਰਹਿੰਦੇ ਆ, ਕੋਈ ਕਿਸੇ ਨੂੰ ਕੁਐਸਚਨ ਨਹੀਂ ਪੁੱਛਦਾ, ਕੋਈ ਕਿਸੇ ਨੂੰ ਸੁਜੈਸ਼ਨ ਨਹੀਂ ਦਿੰਦਾ, ਕੋਈ ਕਿਸੇ ਨੂੰ ਪੁਆਇੰਟ ਨਹੀਂ ਦਿੰਦਾ ਵੀ ਆਹ ਹੋਣਾ ਚਾਹੀਦਾ, ਹੋਣਾ ਚਾਹੀਦਾ। ਹੁਣ ਮੁੱਢਲੀਆਂ ਲੋੜਾਂ ਕੀ ਆ? ਪੀਣ ਵਾਲਾ ਪਾਣੀ, ਸੀਵਰੇਜ ਸਿਸਟਮ ਸਹੀ ਹੋਣਾ ਚਾਹੀਦਾ, ਸੜਕਾਂ ਸਹੀ ਹੋਣਾ ਚਾਹੀਦੇ ਆ, ਸਕੂਲ ਸਹੀ ਚੱਲਣੇ ਚਾਹੀਦੇ ਆ। ਜੋ ਬੱਚੇ ਪੜ੍ਹਾਈ ਕਰਕੇ, ਪੜ੍ਹਾਈ ਕੀ ਕਰਦੇ, ਬੱਚੇ ਪਲੱਸ 2 ਕਰਦੇ ਆ, ਬਾਹਰ ਚਲੇ ਜਾਂਦੇ ਆ। ਆਹ ਮੋਦੀ ਕਹਿੰਦਾ ਸੀਗਾ, ਜੇ ਕੋਈ ਹੋਰ ਪਾਰਟੀ ਕਿਸੇ ਨੂੰ ਫੈਸਿਲਿਟੀ ਦਿੰਦਾ ਤਾਂ ਮੋਦੀ ਕਹਿੰਦਾ ਇਹ ਰਿਉੜੀਆਂ ਦੇ ਰਿਹਾ, ਤੇ ਹੁਣ ਤੂੰ 80 ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਦੇ ਕੇ ਤੇ ਰਿਉੜੀਆਂ ਨਹੀਂ ਦੇ ਰਿਹਾ ਤੂੰ। ਠੀਕ ਹੈ ਨਾ? ਕੋਈ ਕੰਮ ਸਹੀ ਤਰੀਕੇ ਨਾਲ ਕਰਨਾ ਚਾਹੀਦਾ ਹੈ। ਤੇ ਸਾਡੇ ਵੋਟਾਂ ਦੇ ਅਕੋਰਡਿੰਗ ਤਾਂ ਕੰਮ ਹੁੰਦਾ ਹੀ ਨਹੀਂ। ਵੋਟਰ ਲੋਕਾਂ ਤੋਂ ਵੋਟਾਂ ਪਾਉਣੀਆਂ, ਪਾ ਕੇ ਤੇ ਪਰੇ ਹੁੰਦੇ ਆ, ਮੁੜ ਕੇ ਇਹ ਵੋਟਾਂ ਲੈ ਕੇ ਤੇ ਇਹ ਪਰੇ ਚਲੇ ਜਾਂਦੇ ਆ। ਕੋਈ ਕਿਸੇ ਨੂੰ ਪੁੱਛਦਾ ਨਹੀਂ, ਕੋਈ ਕਿਸੇ ਨੂੰ। ਇਹ ਕੰਟਰੀ ਹੌਲੀ ਹੌਲੀ ਟੂ ਦਾ ਹੈਲ ਜਾ ਰਹੀ ਹੈ।
ਇਹ ਅੱਧੇ ਦੂਜਾ ਕੰਟਰੀ ਦਾ ਇਹਨੇ ਬੀਜੇਪੀ ਨੇ ਵੇਚਤੀ, ਰੇਲ ਵੇਚਤੇ, ਰੇਲ ਵੇਚਤੇ, ਤੇਲ ਵੇਚਤਾ, ਏਅਰਪੋਰਟ ਵੇਚਤੇ, ਸਾਰਾ ਕੁਝ ਵੇਚਤਾ। ਹੁਣ ਜਿਹੜਾ ਬਾਕੀ ਰਹਿ ਗਿਆ ਤੇ ਇਹ ਕੋਈ ਵੀ ਪਾਰਟੀ ਆਊਗੀ, ਵੇਚ ਕੇ ਉਹ ਚਲੇ ਜਾਊਗਾ ਤੇ ਝੋਲਾ ਉਠਾਏਂਗੇ ਹਮ ਤਾਂ ਚੱਲ ਦੇਂਗੇ। ਤੇ ਅਸੀਂ ਤਾਂ ਇੱਥੇ ਰਹਿਣਾ ਨਾ, ਅਸੀਂ ਉਹ ਝੋਲਾ ਉਠਾ ਨਹੀਂ ਸਕਦੇ। ਠੀਕ ਹੈ, ਇਹ ਤਾਂ ਅੱਜ ਇੱਥੇ ਤੇ ਕੱਲ੍ਹ ਨੂੰ ਉੱਥੇ। ਇਸ ਵਾਸਤੇ ਕੋਈ ਸਿਸਟਮ ਐਸਾ ਹੋਣਾ ਚਾਹੀਦਾ ਜੋ ਕਿ ਲੋਕਾਂ ਵਾਸਤੇ ਕੋਈ ਮਤਲਬ ਸਿੱਧੇ ਤਰੀਕੇ ਨਾਲ ਕੰਮ ਕਰਨ ਇਹ ਲੋਕ ਜਾ ਕੇ, ਪਾਰਲੀਮੈਂਟ ਹੋਈ ਜਾਂ ਵਿਧਾਨ ਸਭਾ ਹੋਈ, ਕੋਈ ਵੀ ਹੋਈ, ਕੋਈ ਕੰਮ ਨਹੀਂ ਕਰਦਾ, ਕੋਈ ਕੁਛ ਨਹੀਂ ਸਕਦਾ, ਬਣ ਕੇ ਬਹਿ ਜਾਂਦੇ ਆ। ਤੇ ਇਸ ਵਾਸਤੇ ਇਹ ਲੋਕ ਭੰਬਲ ਭੂਸੇ 'ਚ ਫਸੇ ਹੋਏ ਆ, ਡਿਸਾਈਡ ਵੀ ਨਹੀਂ ਕਰ ਪਾਉਂਦੇ ਅਸੀਂ ਕਿਹੜੀ ਪਾਰਟੀ ਨੂੰ ਵੋਟ ਪਾਈਏ, ਕਿਹੜੇ ਮੈਂਬਰ ਨੂੰ ਵੋਟ ਪਾਈਏ, ਕਿਹੜੇ ਕੈਂਡੀਡੇਟ ਨੂੰ ਵੋਟ ਪਾਈਏ। ਇਸ ਵਾਸਤੇ ਸਾਰਾ ਇਹ ਸਿਸਟਮ ਹੀ ਖਰਾਬ ਹੁੰਦਾ ਜਾ ਰਿਹਾ।
ਨਹੀਂ, ਤੁਹਾਡੀਆਂ ਜਿਹੜੀਆਂ ਮਤਲਬ ਸਮੱਸਿਆਵਾਂ ਫਰੀਦਕੋਟ ਦੀਆਂ, ਤੁਸੀਂ ਕਿਸ ਨੂੰ ਕਾਬਲ ਸਮਝਦੇ ਹੋ ਇੰਨੇ ਉਮੀਦਵਾਰਾਂ
ਅਸੀਂ ਤਾਂ ਵੈਸੇ ਕਿਸੇ ਨੂੰ ਕਾਬਲ ਨਹੀਂ ਸਮਝਦੇ।
ਅੱਛਾ, ਵੀ ਜਿਹੜਾ ਹੱਲ ਕਰ
ਕੋਈ ਵੀ ਨਹੀਂ ਹੱਲ ਅੱਜ ਤੱਕ ਨਹੀਂ ਕਿਸੇ ਨੇ ਕੀਤੀਆਂ। ਮੁੱਢਲੀ ਸਹੂਲਤਾਂ ਜੋ ਸੀਵਰੇਜ ਤੇ ਪਾਣੀ, ਪੀਣੇ ਦਾ ਪਾਣੀ ਦੀ ਆ, ਕਿਸੇ ਨੇ ਅੱਜ ਤੱਕ ਵੀ ਹੱਲ ਕੀਤੀ ਆ? ਅਸੀਂ ਪੁਆਇੰਟ ਦਿੰਦੇ ਰਹਿ ਜਾਂਦੇ ਆ, ਮੁੜ ਕੇ ਸਿਸਟਮ ਉੱਥੇ ਦਾ ਉੱਥੇ ਟਿਕਿਆ ਰਹਿੰਦਾ। ਕੋਈ ਕਰਦਾ ਕੋਈ ਦੂਜਾ ਹੱਲ ਮਸਲੇ?
ਹੋਰ ਸ਼ਹਿਰ ਵਾਸੀ ਵੀ ਇੱਥੇ ਸਾਡੇ ਨਾਲ ਇੱਥੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਗੋਪਾਲ ਅਰੋੜਾ ਜੀ।
ਹਾਂਜੀ।
ਵੀਰ ਜੀ, ਇਸ ਤਰ੍ਹਾਂ ਹੈ ਵੀ ਜਿਸ ਤਰ੍ਹਾਂ ਦਾ ਹੁਣ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ, ਪਿਛਲੇ 25-30 ਸਾਲਾਂ ਤੋਂ ਜਦੋਂ ਦੀ ਅਸੀਂ ਤਾਂ ਸੁਰਤ ਸੰਭਾਲੀ ਹੈ, ਅਸੀਂ ਇਹੀ ਦੇਖ ਰਹੇ ਹਾਂ ਵੀ ਕਰਪਸ਼ਨ ਤੇ ਬੇਰੁਜ਼ਗਾਰੀ, ਇੰਡਸਟਰੀਅਲਾਈਜੇਸ਼ਨ ਪੰਜਾਬ 'ਚ ਕਿਸੇ ਨੇ ਕਦੀ ਨਾ ਕਰਨ ਦਾ ਹੀਲਾ ਕੀਤਾ ਤੇ ਨਾ ਕਿਸੇ ਨੇ ਕਰਨ ਦਿੱਤੀ। ਪਿਛਲੇ 30 ਸਾਲਾਂ 'ਚ ਤੁਸੀਂ ਦੇਖ ਲਓ ਵੀ ਜਿੰਨੀਆਂ ਫੈਕਟਰੀਆਂ ਮੇਰੇ ਬਚਪਨ ਦੇ ਵਿੱਚ ਮੈਂ ਦੇਖੀਆਂ, ਅੱਜ ਉਹਨਾਂ 'ਚੋਂ 5% ਵੀ ਇੱਥੇ ਸ਼ਹਿਰ ਦੇ ਵਿੱਚ ਹੈ ਨਹੀਂ ਹੈ। ਕਿਸੇ ਵੇਲੇ ਇਹ ਕਾਟਨ ਦਾ ਹੱਬ ਸੀਗਾ, ਕਾਟਨ ਇੰਡਸਟਰੀਆਂ ਘੱਟੋ ਘੱਟ 40 ਦੇ ਕਰੀਬ ਯੂਨਿਟ ਕੋਟਕਪੂਰਾ ਦੇ ਵਿੱਚ ਚੱਲਦੇ ਸੀ। ਅੱਜ ਕੋਟਕਪੂਰਾ ਦੇ ਵਿੱਚ ਇੱਕ ਵੀ ਯੂਨਿਟ ਨਹੀਂ ਹੈਗਾ। ਕਿਸਾਨ ਜਥੇਬੰਦੀਆਂ ਨੇ ਵੀ ਵਿਰੋਧ ਦੀ ਰਾਜਨੀਤੀ ਕੀਤੀ, ਕੋਈ ਹੱਲ ਸਰਕਾਰਾਂ ਨੂੰ ਨਹੀਂ ਦਿੱਤਾ ਔਰ ਉਸ ਚੀਜ਼ ਲਈ ਸਾਰੇ ਹੀ ਜ਼ਿੰਮੇਵਾਰ ਹੋ ਗਏ। ਇਸ ਇੱਕ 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 ਚੀਜ਼, ਜਿਹੜਾ ਰਾਜਨੀਤਿਕ ਢਾਂਚਾ ਹੈ, ਉਹਨੇ ਉਸ ਚੀਜ਼ ਨੂੰ ਮਾਰਿਆ ਔਰ ਫੈਕਟਰੀਆਂ ਨੂੰ ਵੇਚਿਆ। ਪਬਲਿਕ ਸੈਕਟਰ 'ਚ ਜਿੰਨੀਆਂ ਗੰਨਾ ਮਿਲ ਲੱਗੀ ਸੀ, ਸ਼ੂਗਰ ਫੈਕਟਰੀ, ਆਪਣੇ ਸ਼ੂਗਰ ਫੈਕਟਰੀ ਲੱਗੀ, ਕਾਟਨ ਫੈਕਟਰੀ ਲੱਗੀ ਸੀ, ਸਾਰਾ ਕੁਝ ਢਾਂਚਾ ਜਿਹੜਾ ਹੌਲੀ ਹੌਲੀ ਰਾਜਨੀਤਿਕ ਬੰਦਿਆਂ ਦੇ ਸੌੜੇ ਹਿੱਤਾਂ ਦੇ ਭੇਂਟ ਚੜ੍ਹ ਗਿਆ। ਔਰ ਅੱਜ ਦੀ ਸਥਿਤੀ ਇਹ ਹੈ ਵੀ ਘੋਰ ਨਿਰਾਸ਼ਾ ਹੈ। ਜਿਹੜੇ ਪਾਸੇ ਮਰਜ਼ੀ ਚਲੇ ਜਾਓ, ਨਸ਼ਾ, ਕਰਪਸ਼ਨ, ਜਿਸ ਮਰਜ਼ੀ ਦਫ਼ਤਰ ਚੋਂ ਕੰਮ ਕਰਾਉਣਾ ਹੋਵੇ, 10 ਰੁਪਏ ਦਾ ਕੰਮ ਹੈ ਤੇ 100 ਰੁਪਈਆ, 200 ਰੁਪਈਆ ਜਿਹੜਾ ਉੱਥੇ ਬੰਦਾ ਬੈਠਾ ਹੈ, ਉਹ
ਉਹ ਕਹਿੰਦਾ ਲਿਆਓ ਜੀ ਰੱਖੋ। ਔਰ ਇਸ ਤਰ੍ਹਾਂ ਦੀ ਸਥਿਤੀ ਪੰਜਾਬ ਦੀ ਜਿਹੜੀ ਹੈ, ਆਉਣ ਵਾਲੇ ਸਮੇਂ 'ਚ ਬਹੁਤ ਧੁੰਦਲਾ ਭਵਿੱਖ ਦਿਖਾਈ ਦੇ ਰਿਹਾ। ਸਾਨੂੰ ਚਾਹੀਦਾ ਕਿਸੇ ਮਜ਼ਬੂਤ ਨੇਤਾ ਦੇ ਹੱਕ 'ਚ ਖੜਨਾ, ਔਰ ਮਜ਼ਬੂਤ ਨੇਤਾ ਦਿਖ ਨਹੀਂ ਰਹੇ। ਉਹ ਇੱਕ ਘਾਟ ਹੈਗੀ ਹੈ ਜਿਸ ਘਾਟ ਨੂੰ ਅਸੀਂ ਸਾਰੇ ਹੀ ਬੜੇ ਤਰਸ ਰਹੇ ਹਾਂ। ਇਸ ਵੇਲੇ ਜਿਹੜੀ ਪੰਜਾਬ ਦੀ ਸਥਿਤੀ ਹੈ, ਇਹਦੇ 'ਚ ਮਤਲਬ ਕੋਈ ਆਸ਼ਾ ਦੀ ਕਿਰਨ ਸਾਨੂੰ ਦਿਖਾਈ ਨਹੀਂ ਦੇ ਰਹੀ। ਬਹੁਤ ਨਿਰਾਸ਼ਾ। ਤੁਸੀਂ ਐ ਸੋਚ ਕੇ ਚੱਲੋ ਬਸ ਵੀ ਐ ਲੱਗਦਾ ਵੀ ਯਾਰ ਇਹ ਸਟੇਟ ਤਾਂ ਕੋਲੈਪਸ ਹੀ ਕਰ ਜੂਗੀ।
ਠੀਕ ਹੈ, ਕੋਈ ਵਿਕਾਸ,
ਔਰ ਜਿਹੜੀ ਪਿਛਲੀ ਸਰਕਾਰ ਆਈ ਹੈ, ਉਹਨੇ ਨਾਅਰੇ ਦਿੱਤੇ ਬਹੁਤ ਜ਼ਬਰਦਸਤ। ਅਸੀਂ ਸਾਰਿਆਂ ਨੇ ਉਹਨਾਂ ਦੇ ਨਾਅਰਿਆਂ ਦੇ ਨਾਲ ਅਸੀਂ ਤੁਰੇ। ਉਹਨਾਂ ਨੇ ਉਮੀਦ ਦਿੱਤੀ ਵੀ ਅਸੀਂ ਭ੍ਰਿਸ਼ਟਾਚਾਰ ਦੂਰ ਕਰ ਦਿਆਂਗੇ, ਅਸੀਂ ਇਸ ਤਰ੍ਹਾਂ ਕਰ ਦਿਆਂਗੇ, ਅਸੀਂ ਆਮ ਆਦਮੀ ਬਣਾਂਗੇ। ਹੁਣ ਜਿੰਨੇ ਖਾਸ ਆਦਮੀ ਉਹ ਹੈ, ਓਨੇ ਖਾਸ ਆਦਮੀ ਕੋਈ ਨਹੀਂ ਹੈਗੇ। ਜਿੰਨਾ ਭ੍ਰਿਸ਼ਟਾਚਾਰ ਹੋਣਾ ਹੈ, ਇੰਨਾ ਭ੍ਰਿਸ਼ਟਾਚਾਰ ਕਦੀ ਨਹੀਂ ਰਿਹਾ। ਕੋਈ ਲੈਵਲ ਜਿਹੜਾ ਮਤਲਬ ਤੁਸੀਂ ਭ੍ਰਿਸ਼ਟਾਚਾਰ ਦਾ ਸੋਚ ਸਕਦੇ ਹੋ, ਉਹਦੇ ਨਾਲੋਂ ਜ਼ਿਆਦਾ ਭ੍ਰਿਸ਼ਟਾਚਾਰ। ਸੋ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਮੈਂ ਤਾਂ ਇੱਕੋ ਹੀ ਗੱਲ ਸੋਚਦਾ ਵੀ ਜੇ ਸ਼ਾਇਦ ਕੋਈ ਮਜ਼ਬੂਤ ਸਰਕਾਰ ਹੋਵੇ ਤੇ ਸਾਨੂੰ ਮਜ਼ਬੂਤ ਸਰਕਾਰ ਲੱਭਣੀ ਚਾਹੀਦੀ ਹੈ।
ਕੋਈ ਵਿਕਾਸ ਕਰਵਾਉਣਾ ਚਾਹੁੰਦੇ ਹੋ ਫਰੀਦਕੋਟ ਹਲਕੇ ਦਾ?
ਅਸੀਂ ਤਾਂ ਚਾਹਾਂਗੇ ਵੀ ਕੋਈ ਵੱਡੇ ਪ੍ਰੋਜੈਕਟ ਜਿਹੜੇ ਆ ਫਰੀਦਕੋਟ ਹਲਕੇ ਨੂੰ ਮਿਲਣ, ਇੰਡਸਟਰੀ ਦੇ ਕੁਝ ਇਹੋ ਜਿਹੇ ਪ੍ਰੋਜੈਕਟ ਮਿਲਣ ਜਿਹਦੇ ਨਾਲ ਲੋਕਾਂ ਦੇ ਵਿੱਚ ਰੁਜ਼ਗਾਰ ਆਵੇ। ਜਦੋਂ ਰੁਜ਼ਗਾਰ ਆਏਗਾ, ਬਹੁਤੀਆਂ ਸਮੱਸਿਆਵਾਂ ਆਪਣੇ ਆਪ ਦੂਰ ਹੋਣਗੀਆਂ। ਹੁਣ ਗੈਂਗਸਟਰਵਾਦ ਦਾ ਤੇ ਜਿਹੜਾ ਇਹ ਲੁੱਟ ਖਸੁੱਟ ਦਾ ਮਾਮਲਾ ਹੈ, ਤੁਸੀਂ ਘਰ 4 ਦਿਨ ਬੰਦ ਕਰੋ, ਪੰਜਵੇਂ ਦਿਨ ਤੁਹਾਡਾ ਘਰ ਚੋਰੀ ਹੋ ਜਾਂਦਾ। ਤੇ ਮਤਲਬ ਇੱਥੇ ਕੋਈ ਕੁਝ ਚੀਜ਼ ਸੇਫ ਨਹੀਂ ਹੈਗੀ। ਔਰ ਨਸ਼ਾ ਤੁਹਾਨੂੰ ਐ ਸੜਕ ਤੇ ਜਾਂਦੇ ਜਿੱਥੇ ਮਰਜ਼ੀ ਲੈ ਲਓ। ਸੋ ਇਸ ਤਰ੍ਹਾਂ ਦੀਆਂ ਸਥਿਤੀਆਂ ਦੇ ਵਿੱਚ ਸਧਾਰਨ ਆਦਮੀ ਦਾ ਜੀਵਨ ਜਿਹੜਾ ਹੈ, ਇਸ ਮਤਲਬ ਸਟੇਟ ਦੇ ਵਿੱਚ, ਇਸ ਸਟੇਟ ਦੇ ਅਨਸਿਕਿਉਰਡ ਫੀਲ ਕਰਦਾ ਹਰ ਆਦਮੀ ਆਪਦੇ ਆਪ ਨੂੰ। ਉਸ ਸਥਿਤੀ ਦੇ ਵਿੱਚੋਂ ਨਿਕਲਣ ਵਿੱਚ ਸਰਕਾਰ ਦਾ ਬਹੁਤ ਵੱਡਾ ਰੋਲ ਹੈ, ਔਰ ਉਹ ਸਰਕਾਰਾਂ ਆਪਦੀਆਂ ਜ਼ਿੰਮੇਵਾਰੀ ਸਮਝਣ ਤਾਂ ਸ਼ਾਇਦ ਇਹਦੇ 'ਚ ਕੋਈ ਬਿਹਤਰੀ ਹੋਵੇ। ਅਦਰਵਾਈਜ਼ ਜਿਹੜਾ ਆਉਣ ਵਾਲਾ ਸਮਾਂ ਪੰਜਾਬ ਲਈ ਬਹੁਤ ਮਾੜਾ ਸਮਾਂ।
ਠੀਕ ਹੈ ਸਰ।
ਧੰਨਵਾਦ।
ਸਾਡੇ ਨਾਲ ਹੋਰ ਸ਼ਹਿਰ ਵਾਸੀ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ Saran Kumar, good morning club ਦੇ ਸਹਾਇਕ ਪ੍ਰੈਸ ਸਕੱਤਰ।
ਕਿਵੇਂ ਦੇਖਦੇ ਹੋ ਤੁਸੀਂ ਲੋਕ ਸਭਾ ਚੋਣਾਂ ਵਿੱਚ?
ਲੋਕ ਸਭਾ ਹਲਕਾ ਫਰੀਦਕੋਟ ਤੋਂ ਮੈਂ ਸਾਰੇ ਹੀ ਕੈਂਡੀਡੇਟ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਕਿ ਤੁਸੀਂ ਜਦੋਂ ਤੁਹਾਡੇ ਪਾਰਟੀ ਨੇ ਨੋਮੀਨੇਸ਼ਨ ਫਾਰਮ ਭਰਦੇ ਆ ਜਾਂ ਸਵਾਏ ਆਪਣੇ ਜੋ ਵੋਟਰ ਨੂੰ ਲੁਭਾਉਣ ਵਾਸਤੇ ਘੋਸ਼ਣਾ ਪੱਤਰ ਤੁਸੀਂ ਦਿੰਦੇ ਹੋ, ਉਸ ਫਰੀਦਕੋਟ ਹਲਕੇ ਦੇ 16 ਲੱਖ ਵੋਟਰ ਹੈ। 16 ਲੱਖ ਵੋਟਰ ਨੂੰ ਲੁਭਾਉਣ ਵਾਸਤੇ, ਵੋਟ ਲੈਣ ਵਾਸਤੇ ਤੁਸੀਂ ਬਥੇਰੇ ਬਹੁਤ ਲਾਲਚ ਦਿੰਦੇ ਹੋ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਜਿੱਤਣ ਤੋਂ ਬਾਅਦ ਉਹ ਸਾਰੇ ਹੀ ਵਾਅਦੇ ਉਹ ਕੋਈ ਨਹੀਂ ਪੂਰਾ ਹੁੰਦਾ, ਮਿੱਟੀ ਹੋ ਜਾਂਦਾ।
ਮਿੱਟੀ ਹੋ ਜਾਂਦੇ।
ਮੈਂ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਦਾ, ਜਿਹੜਾ ਇੱਕ ਲੀਡਰ ਆ, ਜੋ ਕੈਂਡੀਡੇਟ ਆ, ਉਹ ਜਿੱਤਣ ਤੋਂ ਬਾਅਦ ਉਹ ਮੰਗ ਪੂਰੀ ਨਹੀਂ ਕਰਦਾ, ਉਹ ਦੁਬਾਰਾ ਇਲੈਕਸ਼ਨ ਨਹੀਂ ਲੜਨੀ ਚਾਹੀਦੀ ਉਹਨੂੰ।
ਉਹਨੂੰ ਇਲੈਕਸ਼ਨ ਨਹੀਂ ਲੜਾਉਣਾ ਚਾਹੀਦਾ, ਕਿਉਂਕਿ ਉਹਨੇ 16 ਲੱਖ ਵੋਟਰ ਨੂੰ ਧੋਖੇ ਦੇ ਵਿੱਚ ਰੱਖਿਆ। ਤੇ ਇਸ ਕਰਕੇ ਹੁਣ ਜਿਹੜੇ ਮੰਨ ਲਓ ਆਪਣੇ ਫਰੀਦਕੋਟ ਹਲਕੇ ਦੇ ਵਿੱਚ ਬਹੁਤ ਕਮੀਆਂ ਇੱਥੇ। ਸਾਡੇ ਫਰੀਦਕੋਟ ਹਲਕੇ ਦੇ ਵਿੱਚ ਬਹੁਤ ਨੌਜਵਾਨ ਬੇਰੁਜ਼ਗਾਰ ਆ। ਸਾਡੇ ਫਰੀਦਕੋਟ ਹਲਕੇ ਦੇ ਵਿੱਚ ਨਸ਼ਾ ਦੇ ਨਾਲ ਨਾਲ ਨੌਜਵਾਨ ਟੀਕੇ ਲਾ ਲਾ ਕੇ ਮਰੀ ਜਾਂਦੇ ਆ। ਬੇਰੁਜ਼ਗਾਰ ਇੰਨੀ ਵੱਧ ਗਈ ਜੋ ਨੌਜਵਾਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਉਹ ਨਸ਼ਾ ਵਾਲੇ ਪਾਸੇ ਜਾਊਗਾ ਜਾਂ ਡਕੈਤੀ ਕਰੂਗਾ ਜਾਂ ਚੋਰੀ ਵਾਲੇ ਪਾਸੇ ਜਾਊਗਾ। ਇਸ ਕਰਕੇ ਜਿਹੜੇ ਆਪਣੇ ਫਰੀਦਕੋਟ ਹਲਕੇ ਤੇ ਜਿੰਨੇ ਵੀ ਐਮਪੀ ਬਣੇ ਅੱਜ ਤੱਕ, ਮੇਰੇ ਖਿਆਲ ਮੈਂ ਤਾਂ ਇੱਕ ਅੱਧਾ ਹੀ ਹੋਊਗਾ ਕਿਸੇ ਨੇ ਸਵਾਰਿਆ ਹੋਊਗਾ, ਨਾ ਤਾਂ ਸਾਰੇ ਹੀ ਉੱਥੇ ਮੌਜ ਮਸਤੀ ਕਰਕੇ ਲੋਕ ਸਭਾ ਦੇ ਜਾ ਕੇ ਬੈਠ ਕੇ ਸੋ ਕੇ ਆ ਜਾਂਦੇ ਆ। ਤੇ ਅੱਜ ਇਸ ਤਕਰੀਬਨ ਤਕਰੀਬਨ ਸਾਡੇ ਗੁੱਡ ਮਾਰਨਿੰਗ ਕਲੱਬ ਦੇ ਮੈਂਬਰ 100 ਮੈਂਬਰ ਨੇ। 100 ਮੈਂਬਰ ਦੇ ਵਿੱਚ ਸਾਰੇ ਹੀ ਜੌਬ ਤੋਂ ਰਿਟਾਇਰ ਹੋਏ, ਕੋਈ ਗੈਸਟ ਅਫਸਰ ਤੋਂ ਰਿਟਾਇਰ ਹੋਏ, ਕਿਸੇ ਦੇ ਅਫਸਰ ਹੈ। ਉਹਨਾਂ ਤਾਂ ਪੈਨਸ਼ਨ ਦਾ ਆਨੰਦ ਮਾਣ ਰਹੇ ਆ। ਜਿਹੜਾ ਹੁਣ ਨੌਜਵਾਨ ਪੀੜ੍ਹੀ ਹੈ, ਉਹਨਾਂ ਕੋਲੇ ਪੈਨਸ਼ਨ ਹੈ ਨਹੀਂ। 30-40 ਸਾਲ ਨੌਕਰੀ ਕਰਕੇ ਉਹ ਪੈਨਸ਼ਨ ਕਿਉਂ ਨਹੀਂ ਲਈ? ਇੱਕ ਐਮਐਲਏ ਬਣਦਾ, ਉਹਦਾ ਪੈਨਸ਼ਨ ਹੈਗਾ। ਇੱਕ ਐਮਪੀ ਬਣਦਾ, ਉਹਦਾ ਪੈਨਸ਼ਨ ਹੈਗਾ। ਐਮਐਲਏ ਤੋਂ ਐਮਪੀ ਬਣਦਾ, ਦੋ ਦੋ ਪੈਨਸ਼ਨ ਹੈ। ਜਿਹੜਾ 40 ਸਾਲ ਨੌਕਰੀ ਕਰਦਾ ਮੁਲਾਜ਼ਮ, ਉਹਦਾ ਕਿਉਂ ਪੈਨਸ਼ਨ ਖਤਮ ਕਰ ਰਹੇ ਸਰਕਾਰ? ਤੇ ਵਾਅਦਾ ਇਹ ਕਰ ਰਹੇ ਸੀ, ਅਸੀਂ 2004 ਤੋਂ ਬਾਅਦ ਜੋ ਪੈਨਸ਼ਨ ਸਕੀਮ ਆ ਉਹ ਬਹਾਲ ਕਰ ਦਾਂਗੇ, ਉਹ ਵਾਅਦੇ ਪੂਰੇ ਨਹੀਂ ਹੋਏ। ਕੱਚੇ ਮੁਲਾਜ਼ਮ ਨੂੰ ਕਹਿੰਦੇ ਪੱਕੇ ਕਰ ਦਾਂਗੇ, ਉਹ ਨਹੀਂ ਵਾਅਦੇ ਪੂਰੇ ਹੋਏ। 2026 ਤੋਂ ਹੁਣ ਪੇ ਕਮਿਸ਼ਨ ਦੀ ਰਿਪੋਰਟ ਲਾਗੂ ਹੋਣੀ ਹੈ। 2016 ਤੋਂ ਸਾਡਾ ਬਕਾਇਆ ਪਿਆ, ਮੁਲਾਜ਼ਮ ਦਾ ਬਕਾਇਆ ਪਿਆ, ਉਹ ਦੇਣ ਦਾ ਕੋਈ ਨਾਂ ਨਹੀਂ ਲੈ ਰਿਹਾ। ਪੰਜਾਬ ਸਰਕਾਰ ਨੇ ਇਸ ਬਜਟ ਦੇ ਵਿੱਚ ਕਿਹਾ ਵੀ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵੀ ਗੱਲ ਕਿਹਾ ਸੀ, ਮੁਲਾਜ਼ਮ ਦੀ ਫੌਰੀ ਤੌਰ ਤੇ ਇਹਨਾਂ ਦੀ ਮੰਗ ਸੁਣੀ ਜਾਊਗੀ, ਤੁਹਾਡੇ ਬਜਟ ਦੇ ਵਿੱਚ ਪੈਸਾ ਰੱਖਿਆ ਜਾਊਗਾ, ਪਰ ਕੋਈ ਬਜਟ ਦੇ ਵਿੱਚ ਪੈਸਾ ਨਹੀਂ ਰੱਖਿਆ ਗਿਆ। 2022 ਤੇ ਮੁਲਾਜ਼ਮ ਨੇ ਬਹੁਤ ਹੀ ਦੱਬ ਕੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ। 117 ਹਲਕਿਆਂ ਦੇ ਵਿੱਚੋਂ 122 ਹਲਕਿਆਂ ਚੋਂ, 106 ਹਲਕਿਆਂ ਚੋਂ ਇਹਨਾਂ ਨੂੰ ਲੀਡ ਮਿਲੀ ਹੈ, ਉਹ ਮੁਲਾਜ਼ਮ ਦੀ ਵੋਟ ਸੀ। 7 ਲੱਖ ਮੁਲਾਜ਼ਮ ਹੈ ਪੰਜਾਬ ਦੇ ਵਿੱਚ, ਪੈਨਸ਼ਨਰ 3 ਲੱਖ ਤੇ 4 ਲੱਖ ਮੌਜੂਦਾ ਮੁਲਾਜ਼ਮ ਹੈ। ਉਹਨਾਂ ਮੁਲਾਜ਼ਮ ਦੀ ਹੁਣ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਇਹਨਾਂ ਨੂੰ ਚਾਹੀਦਾ ਉਹਨਾਂ ਮੁਲਾਜ਼ਮ ਨੂੰ, ਜੇ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਦੇਖਣਾ ਚਾਹੁੰਦੇ ਆ ਤੇ ਮੁਲਾਜ਼ਮ ਦੇ ਮੰਗ ਮੰਨਣੀ ਚਾਹੀਦੀ ਹੈ, ਨਵੀਂ ਭਰਤੀ ਸ਼ੁਰੂ ਕਰਨੀ ਚਾਹੀਦੀ, ਨੌਜਵਾਨਾਂ ਨੂੰ ਨੌਕਰੀ ਦੇਣੀ ਚਾਹੀਦੀ ਹੈ। ਔਰ ਮੈਂ ਦੂਜੀ ਗੱਲ ਕਹਿਣਾ, ਜਿਹੜੇ ਵੀ ਆਪਣੇ ਫਰੀਦਕੋਟ ਹਲਕੇ ਦੇ ਵਿੱਚ ਕੈਂਡੀਡੇਟ ਖੜੇ ਆ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਚਾਹੇ ਅਕਾਲੀ ਦਲ ਦਾ ਹੋਵੇ, ਚਾਹੇ ਆਮ ਆਦਮੀ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਚਾਹੇ ਬੀਜੇਪੀ ਦਾ ਹੋਵੇ, ਲੇਖਾ ਜੋਖਾ ਕਰਿਓ ਕਿਹੜੇ ਪਾਰਟੀ ਨੇ ਕੰਮ ਕੀਤਾ ਆਪਣੇ ਫਰੀਦਕੋਟ ਹਲਕੇ ਤੇ, ਉਹਨੂੰ ਵੋਟ ਪਾਇਓ, ਨਾ ਅਦਰਵਾਈਜ਼ ਨਹੀਂ ਤਾਂ ਨੋਟਾਂ ਨੂੰ ਵੋਟ ਪਾ ਦਿਓ।
ਨਹੀਂ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਤੁਸੀਂ ਕੀ ਦੇਖਦੇ ਹੋ ਵੀ ਕਿਹੜਾ ਉਮੀਦਵਾਰ, ਜਿਹੜੇ ਇੱਥੇ ਖੜੇ ਨੇ ਵੱਖ-ਵੱਖ, ਕਿਹੜਾ ਉਮੀਦਵਾਰ ਹੱਲ ਕਰ ਸਕਦਾ ਹੈ ਇਹਨਾਂ ਸਮੱਸਿਆਵਾਂ ਦਾ?
ਦੇਖੋ, ਕਹਿੰਦੇ ਹੁੰਦੇ ਆ ਵੀ ਜੇ ਸੈਂਟਰ ਦੀ ਸਰਕਾਰ ਦੇ ਨਾਲ ਕੈਂਡੀਡੇਟ ਜਿੱਤਦਾ ਤਾਂ ਉਹ ਕੰਮ ਕਰਾਉਂਦਾ। ਜੇ ਪੰਜਾਬ ਦੇ ਵਿੱਚ ਜਿਹੜਾ ਮੌਜੂਦਾ ਐਮਐਲਏ ਆ, ਮੌਜੂਦਾ ਸਰਕਾਰ ਆ, ਆਪਾਂ ਉਹਦੀ ਉਮੀਦ ਰੱਖਦੇ ਹਾਂ, ਉਹਨੂੰ ਜਿਤਾਇਓ ਜਿਹੜਾ ਕਿ ਸੈਂਟਰ ਦੇ ਵਿੱਚ ਸਰਕਾਰ ਬਣੇ, ਉਹੀ ਕੰਮ ਕਰਾ ਸਕਦਾ, ਅਦਰਵਾਈਜ਼ ਦੂਜਾ ਐਮਪੀ ਨਹੀਂ ਕੰਮ ਕਰਾ ਸਕਦਾ।
ਠੀਕ ਹੈ ਜੀ। ਸਾਡੇ ਨਾਲ ਹੋਰ ਸ਼ਹਿਰ ਵਾਸੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂਜੀ, ਦੱਸਿਓ, ਫਰੀਦਕੋਟ ਹਲਕੇ ਦੀ ਗੱਲ ਹੈ, ਲੋਕ ਸਭਾ ਚੌਣਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਜਿਹੜੇ ਸਾਰੇ ਉਮੀਦਵਾਰ ਆ, ਪਤਾ ਨਹੀਂ ਲੱਗ ਰਿਹਾ ਵੀ ਕਿਹੜਾ ਅੱਗੇ ਜਾ ਰਿਹਾ। ਜੋ ਪਿਛਲੇ ਇਹਨਾਂ ਦਿਨਾਂ ਦੇ ਵਿੱਚ ਹੁਣ ਪੂਰਾ ਮਾਹੌਲ ਆ ਜਿਹਨੇ ਮਜ਼ਾ ਹੋਇਆ। ਤੇ ਵੇਖੋ, 1 ਤਰੀਕ ਤੋਂ ਬਾਅਦ ਜਿਹੜਾ ਕੋਈ ਰਿਜ਼ਲਟ ਆ ਜਾਣਾ ਆਪਣੇ 4 ਤਰੀਕ ਨੂੰ ਤੇ ਸਾਰਾ ਸਾਹਮਣੇ ਹੈ। ਤੇ ਬਾਕੀ ਆ ਜਿਹੜੇ ਹੈਗੇ ਆ ਆਪਣੇ ਜਿਹੜੇ ਐਮਪੀ ਆ, ਸਿਆਸੀ ਪਾਰਟੀਆਂ ਵਾਅਦੇ ਕਰਦੀਆਂ ਵੀ ਅਸੀਂ ਇਸ ਤਰ੍ਹਾਂ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਜਿਹੜੇ ਫੋਕੇ ਵਾਅਦੇ ਹੁੰਦੇ ਆ, ਇਹ ਜਿਹੜਾ ਚੋਣ ਮੋਸ ਪੱਤਰ ਇਹਨਾਂ ਦਾ, ਇਹਨੂੰ ਇੱਕ ਕਾਨੂੰਨੀ ਦਸਤਾਵੇਜ਼ ਬਣਾਇਆ ਜਾਵੇ ਵੀ ਜਿਹੜੀ ਪਾਰਟੀ ਆਪਣੇ ਚੋਣ ਵਾਅਦੇ ਨਹੀਂ ਪੂਰੇ ਕਰਦੀ, ਉਹਨਾਂ ਨੇ ਜਿਹੜੇ ਬੈਨੀਫਿਟ ਲਏ ਆ, ਪੇ ਲਈ ਹੈ ਜਾਂ ਹੋਰ ਬੈਨੀਫਿਟ ਲਏ ਆ, ਉਹਦੀ ਰਿਕਵਰੀ ਕੀਤੀ ਜਾਵੇ। ਇੱਕ ਜਿਹੜੇ ਆਈਏਐਸ ਅਫਸਰ ਤੇ ਪੀਸੀਐਸ ਅਫਸਰ ਹੈ ਜਾਂ ਸੁਪਰੀਮ ਕੋਰਟ ਹਾਈ ਕੋਰਟਾਂ ਦੇ ਜੱਜ ਹੈ, ਜਦੋਂ ਕੋਈ ਰਿਟਾਇਰ ਹੋਣ ਵਾਲੇ ਹੁੰਦੇ ਹੈਗੇ ਆ, ਉਹ ਪਹਿਲਾਂ ਉਹਦੇ ਮੁੜ ਕੇ ਜਾ ਕੇ ਪਾਰਟੀਆਂ ਦੇ ਵਿੱਚ ਰਲ ਜਾਂਦੇ ਆ। ਇਹਦੇ ਉੱਤੇ ਵੀ ਪਾਬੰਦੀ ਲੱਗਣੀ ਚਾਹੀਦੀ ਹੈ ਵੀ ਘੱਟੋ ਘੱਟ ਰਿਟਾਇਰ ਹੋਣ ਤੋਂ ਬਾਅਦ 2 ਸਾਲ ਕੋਈ ਬੰਦਾ ਕੋਈ ਪਾਰਟੀ ਜੁਆਇਨ ਨਾ ਕਰ ਸਕੇ। ਇਹਦੇ ਨਾਲ ਹੀ ਜਿਹੜੀ ਦਲ ਬਦਲੀ ਹੈ ਵੀ ਅੱਜ ਇੱਧਰ ਚਲਾ ਗਿਆ, ਕੱਲ੍ਹ ਉੱਧਰ ਚਲਾ ਗਿਆ, ਸੁਬਾਹ ਹੋਰ ਪਾਰਟੀ ਦੇ ਵਿੱਚ ਹੈ, ਸ਼ਾਮ ਹੋਰ ਪਾਰਟੀ ਦੇ ਵਿੱਚ ਹੈਗੀ ਹੈ, ਇਹਦੇ ਵਿੱਚ ਵੀ ਜ਼ਰੂਰ ਪਾਬੰਦੀ ਲੱਗਣੀ ਚਾਹੀਦੀ ਹੈਗੀ ਹੈ ਵੀ ਜੇ ਬੰਦਾ ਦਲ ਬਦਲਦਾ, ਪਾਰਟੀ ਬਦਲਦਾ, ਉਹਦੇ ਵਿੱਚ ਘੱਟੋ ਘੱਟ ਸਾਲ ਜਾਂ 2 ਸਾਲ ਤੱਕ ਬੰਦਾ ਕੋਈ ਪਾਰਟੀ ਨਾ ਬਦਲੇ, ਕਿਉਂਕਿ ਲੋਕਾਂ ਨੇ ਉਸ ਨੂੰ ਆਪਦੇ ਵਿਸ਼ਵਾਸ ਨਾਲ ਉਹ ਪਾਰਟੀ ਨਾਲ ਵੋਟਾਂ ਪਾਈਆਂ ਹੁੰਦੀਆਂ ਹੈਗੀਆਂ। ਤੇ ਆ ਬਾਕੀ ਹੈਗਾ ਜਿਹੜਾ ਜਿਵੇਂ ਵਾਅਦੇ ਕਰਨ ਦੀ ਗੱਲ ਆ, ਹੁਣ ਆਹ ਜਿਹੜਾ ਔਰਤਾਂ ਨੂੰ ਇਹਨਾਂ ਨੇ ਫ੍ਰੀ ਬੱਸ ਕੀਤਾ, ਸਫ਼ਰ ਕੀਤਾ, ਇਹ ਕੋਈ ਤੁਕ ਥੋੜ੍ਹਾ ਬਣਦੀ ਹੈ। ਇਹਦੇ ਉੱਤੇ ਕਰੋੜਾਂ ਰੁਪਈਆ ਲੋਕਾਂ ਤੇ ਬੋਝ ਪੈ ਰਿਹਾ। ਇਹਦੇ ਉੱਤੇ ਮੈਡਮਾਂ ਆਉਂਦੀਆਂ, ਕਾਲਜਾਂ ਵਾਲੀਆਂ ਮੈਡਮਾਂ ਪ੍ਰੋਫੈਸਰ ਹੈ, ਦਫ਼ਤਰਾਂ 'ਚ ਨੌਕਰੀਆਂ ਕਰਦੀਆਂ, ਟੀਚਰ ਹੈ, ਇਹਨਾਂ ਨੂੰ ਫ੍ਰੀ ਹੈ, ਲੱਖਾਂ ਰੁਪਏ ਤਨਖਾਹ ਹੈ। ਜੇ ਕੋਈ ਪੇਂਡੂ ਔਰਤ ਹੈ, ਗਰੀਬ ਹੈ, 60 ਸਾਲ ਤੋਂ ਉੱਤੇ ਹੈ, ਉਹ ਤਾਂ ਚੱਲ ਮੰਨਿਆ, ਹੁਣ ਹੈ ਕੀ ਹੈ, ਇਸ ਤਰ੍ਹਾਂ ਕਰੀ ਜਾਂਦੇ ਹੈਗੇ ਆ, ਕੋਈ ਤਰੀਕਾ ਗਲਤ ਹੈ ਮੇਰੇ ਹਿਸਾਬ ਨਾਲ ਇਹਨਾਂ ਨਾਲ ਇਸ ਕਰਨਾ ਚਾਹੀਦਾ।
ਆਪਣੇ ਫਰੀਦਕੋਟ ਦੇ ਹਲਕੇ ਦੇ ਵਿਕਾਸ ਵਾਸਤੇ ਕਿਹੜਾ ਐਮਪੀ ਸਹੀ ਦੇਖਦੇ ਹੋ ਜਿਹੜਾ ਜਿੱਤੂਗਾ ਇਹਨਾਂ ਨੂੰ?
ਗੱਲ ਸੁਣੋ, ਪਹਿਲਾਂ ਸਾਰੇ ਕਹਿੰਦੇ ਆ, ਮੁੜ ਕੇ ਉਹ ਹਲਕੇ ਨੇ ਅੱਜ ਤੱਕ ਕੀਤਾ ਤਾਂ ਕੁਛ ਹੈ ਨੀਗਾ। ਜਦੋਂ ਵੋਟਾਂ ਤੋਂ ਪਹਿਲਾਂ ਹੁੰਦੇ ਆ, ਉਦੋਂ ਬੜੇ ਵਾਅਦੇ ਕਰਦੇ, ਐਂ ਕਰਦੇ ਆ, ਉਹ ਕਰਦੇ ਆ, ਕੀਤਾ ਕੋਈ ਨੀਗਾ। ਵੇਖੋ ਹੁਣ ਜਿਹੜਾ ਬਣੂਗਾ, ਸਾਨੂੰ ਉਮੀਦ ਹੈ ਕੋਈ ਨਾ ਕੋਈ ਜ਼ਰੂਰ ਕਰੂਗਾ।
ਹੋਰ ਸ਼ਹਿਰ ਵਾਸੀ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਕਰਨ ਸਿੰਘ ਹੈ। ਤੇ ਵੋਟਾਂ ਬਾਰੇ ਇਹ ਵੀ
ਹੁਣ ਇਲੈਕਸ਼ਨ ਹੋ ਰਹੇ ਆ, ਜਲਦੀ 4 ਵਜੇ ਰਿਜ਼ਲਟ ਆ ਜਾਣਾ ਹੈ। ਬਾਕੀ ਸਾਰੇ ਇਹ ਮੈਂਬਰ ਐਮਪੀ ਦੇ ਸਾਰੇ ਆਪਦੀ ਹੋੜ 'ਚ ਲੱਗੇ ਹੋਏ ਆ। ਪਰ ਜੋ ਪਿਛਲਾ ਤਜਰਬਾ ਮੈਂ ਦੇਖਿਆ ਅੱਜ ਤੱਕ ਵੀ ਆ ਜਾਂਦੇ ਆ, ਵਾਅਦੇ ਬਹੁਤ ਵੱਡੇ ਵੱਡੇ ਕਰਦੇ ਆ ਤੇ ਬਾਅਦ ਦੇ ਵਿੱਚ ਉਹ ਉੱਥੇ ਦਰਸ਼ਨ ਮਤਲਬ ਦਿਖਾਈ ਨਹੀਂ ਦਿੰਦੇ ਵੀ ਕੰਮ ਕਰਾਉਣਾ ਦੂਰ ਦੀ ਗੱਲ ਆ। ਪਿਛਲੇ ਦੋ ਹੀ ਐਮਪੀ ਦੇਖ ਲਓ, ਸਾਧੂ ਸਿੰਘ ਸੀਗੇ ਤੇ ਸਰਦਾਰ ਮੁਹੰਮਦ ਸਦੀਕ ਸੀਗਾ, ਮੁੜ ਕੇ ਆ ਤੇ ਸ਼ਕਲ ਨਹੀਂ ਦਿਖਾਈ। ਤੇ ਇਹ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਤਾਂ ਉਹ ਬਹੁਤ ਦੂਰ ਦੀ ਗੱਲ ਆ। ਮੇਨ ਪ੍ਰੋਬਲਮ ਆ ਜਿਹੜੀਆਂ ਸ਼ਹਿਰ ਦੀਆਂ ਬਹੁਤ ਵੱਡੀਆਂ ਪਈਆਂ, ਜਿਹੜੀਆਂ ਕੋਈ ਧਿਆਨ ਨਹੀਂ ਦਿੰਦਾ ਗਾ। ਅਜੇ ਤੁਸੀਂ ਦੇਖ ਲਓ ਚੌਂਕ ਦੇ ਵਿੱਚ ਹੈ, ਬੱਤੀਆਂ ਬੰਦ ਪਈਆਂ, ਬਹੁਤ ਕਿੰਨਾ ਚਿਰ ਹੋ ਗਿਆ ਉਹ ਨਹੀਂ ਚਲਾ ਸਕਿਆ। ਛੋਟੇ ਛੋਟੇ ਕੰਮ ਹੀ ਨਹੀਂ ਹੋ ਰਹੇ ਗੇ। ਇਹ ਹੈ ਤੇ ਬਾਕੀ ਦੇਖੋ ਕੀ ਕਰਦੇ ਆ ਲੋਕ ਇਲੈਕਸ਼ਨ।
ਕੀ ਲੱਗਦਾ ਕਿਹੜਾ ਉਮੀਦਵਾਰ ਆ ਸਕਦਾ ਇੱਥੇ ਐਮਪੀ?
ਐਮਪੀ ਦੇਖੋ ਹੁਣ ਕੀ ਆਮ ਆਦਮੀ ਪਾਰਟੀ ਜ਼ਿਆਦਾ ਹੈ, ਲੱਗਦਾ ਵੀ ਜ਼ੋਰ ਹੋਊਗਾ।
ਹੋਰ ਇਸ ਤੋਂ ਇਲਾਵਾ ਕੋਈ ਨਹੀਂ?
ਦੇਖੋ ਤਾਂ ਹੁਣ ਟਾਈਮ ਦੱਸੂਗਾ, ਤਾਂ ਹੁਣ ਕੀ ਕਰ ਸਕਦੇ।
ਫਿਲਹਾਲ ਟਾਈਮ ਦੱਸੂਗਾ। ਚਲੋ, ਇੱਥੇ ਸਾਡੇ ਨਾਲ ਜੋ ਪਹਿਲਾਂ ਮੌਜੂਦ ਸੀਗੇ ਉਹਨਾਂ ਨਾਲ ਗੱਲ ਕੀਤੀ ਸੀ, ਉਹ ਦੁਬਾਰਾ ਫਿਰ ਇੱਥੇ ਆਪਣੀ ਗੱਲ ਕਰਨੀ ਚਾਹੁੰਦੇ ਨੇ। ਹਾਂਜੀ।
ਗੱਲ ਪਾਣੀਆਂ ਵਾਸਤੇ ਚੱਲੀ ਸੀ। ਮਹਿੰਦੀ ਰੱਤਾ ਜੀ ਨੇ ਬਹੁਤ ਦੂਜਾ ਸੋਲੂਸ਼ਨ ਕਰਕੇ ਦੱਸਿਆ ਵੀ ਪਾਣੀ ਦਾ, ਪਾਣੀ ਥੱਲੇ ਵਾਲਾ ਇੰਨਾ ਗੰਦਾ ਹੋ ਚੁੱਕਾ ਹੈ ਕਿ ਤੁਸੀਂ ਦੇਖੋ ਜਾ ਕੇ ਫਿਰੋਜ਼ਪੁਰ ਵਿੱਚ 10 ਏਕੜ ਜ਼ਮੀਨ ਚੋਂ ਬਾਉਂਡਰੀ ਕਰਕੇ ਤੇ ਉਹਨੂੰ ਅਕਵਾਇਰ ਕੀਤਾ ਹੋਇਆ ਕਿ ਉਹਦੇ ਚ ਕੈਂਸਰ ਆ। 10 ਏਕੜ ਚ ਕੈਂਸਰ ਹੋ ਗਿਆ ਉਹਨੂੰ, ਜਿਹੜਾ ਉਹਦੇ ਵਿੱਚ ਲੱਗਦਾ ਨਾ, ਉਹਦੀਆਂ ਲੱਤਾਂ ਦੇ ਛਾਲੇ ਹੋ ਜਾਂਦੇ ਆ, ਸਾਰੇ ਲੱਤਾਂ ਗਲ ਜਾਂਦੀਆਂ। ਤੇ ਥੱਲੇ ਵਾਲਾ ਪਾਣੀ ਹੋਰ 15-20 ਸਾਲ ਠਹਿਰ ਜਾਓ, ਸਾਰਾ ਪਾਣੀ ਥੱਲੇ ਵਾਲਾ ਸਾਰਾ ਪਾਣੀ ਖਰਾਬ ਹੋ ਜਾਂਦਾ ਨਾ। ਬਾਕੀ ਵੋਹਰਾ ਸਾਹਿਬ ਨੇ ਇੰਡਸਟਰੀ ਦੀ ਗੱਲ ਕੀਤੀ ਸੀਗੀ। ਇੰਡਸਟਰੀ ਅੱਜ ਜਿਹੜੇ ਕਹਿੰਦੇ ਨਾ, ਉੱਠੋ ਸ਼ੇਰ ਪੰਜਾਬੀਓ ਪੰਜਾਬ ਬਚਾ ਲਓ, ਉੱਠੋ ਸ਼ੇਰ ਪੰਜਾਬੀਓ ਪੰਜਾਬ ਬਚਾ ਲਓ, ਉਹ ਉਹਨਾਂ ਨੇ ਹੀ ਇੰਡਸਟਰੀ ਸਾਰੀ ਬਾਹਰ ਭੇਜੀ ਆ ਗੋਬਿੰਦਗੜ੍ਹ ਤੋਂ, ਜਿੰਨੇ ਵੀ ਇੰਡਸਟਰੀ ਆ। ਇਸ ਵਾਸਤੇ ਕੋਈ ਕਿਸੇ ਸੋਚਦਾ ਨਹੀਂ, ਜਦੋਂ ਵੋਟਾਂ ਲੈਣੀਆਂ ਉਦੋਂ ਗੱਲ ਹੋਰ ਤੇ ਜਦੋਂ ਵੜ ਕੇ ਬਹਿ ਜਾਂਦੇ ਉਦੋਂ ਗੱਲ ਹੋਰ। ਜੋ ਵਾਅਦੇ ਕਰਦੇ ਉਹ ਨਿਭਾਉਣੇ ਚਾਹੀਦੇ ਆ।
ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਰਾਜਾ ਸ਼ਰਮਾ ਜੀ ਦੇ ਨਾਲ ਹਾਜ਼ਰ ਹਾਂ। ਜਿਵੇਂ ਆਪਾਂ ਪ੍ਰੋਗਰਾਮ ਲਿਖਿਆ ਸ਼ਹਿਰ ਵਾਸੀਆਂ ਨਾਲ ਗੱਲਬਾਤ ਕਰਨ ਦੇ ਲਈ ਲੋਕ ਸਭਾ ਚੋਣਾਂ ਨੂੰ ਲੈ ਕੇ, ਸਾਡੇ ਨਾਲ ਹੋਰ ਸ਼ਹਿਰ ਵਾਸੀ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਰ, ਸਤਿ ਸ਼੍ਰੀ ਅਕਾਲ। ਅੱਜ ਜਿਹੜਾ ਸਮਾਂ ਚੱਲ ਰਿਹਾ, ਅੱਜ ਜਿਹੜਾ ਮੰਨ ਲਓ ਇਸ ਵੇਲੇ ਇਲੈਕਸ਼ਨ ਨੇੜੇ ਆ ਗਏ ਆ, ਬਹੁਤ ਨੇੜੇ ਇਲੈਕਸ਼ਨ ਆ ਗਏ ਆ। ਆਪਾਂ ਤੁਸੀਂ ਮੰਨ ਲਓ ਮੇਰੇ ਕੋਲ ਸਵਾਲ ਪੁੱਛਣ ਆਏ ਆ, ਮੈਂ ਤੁਹਾਨੂੰ ਜਵਾਬ ਦੇਣਾ ਹੈਗਾ। ਤੁਹਾਡਾ ਸਵਾਲ ਇਹ ਹੈਗਾ ਵੀ ਅੱਜ ਕੀ ਮਤਲਬ ਚੱਲ ਰਿਹਾ, ਕੀ ਓਪੀਨੀਅਨ ਹੈ, ਕੀ ਵਿਚਾਰ ਹੈ।
ਹਾਂਜੀ, ਲੋਕ ਸਭਾ ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ?
ਉਹਦੇ ਵਾਸਤੇ ਮੇਰਾ ਇਹ ਵਿਚਾਰ ਹੈਗਾ ਵੀ ਲੋਕਾਂ ਦਾ ਜਿਹੜਾ ਮਨ ਹੈ 2 ਮਹੀਨੇ 2.5 ਮਹੀਨੇ ਪਹਿਲਾਂ ਬਣ ਚੁੱਕਿਆ ਹੈ। ਉਹ ਜਿਹੜਾ ਮਨ ਲੋਕਾਂ ਦਾ ਤਬਦੀਲ ਨਹੀਂ ਹੋ ਸਕਦਾ। ਜਿਹੜਾ ਬੰਦਾ ਜਿੱਥੇ ਖੜਾ ਉੱਥੇ ਹੀ ਮਤਲਬ ਖੜਾ ਹੈ।
ਆਪਦੀ ਆਪਦੀ ਕੋਸ਼ਿਸ਼ ਹੈ, ਹਰ ਪਾਰਟੀ ਦੀ ਕੋਸ਼ਿਸ਼ ਹੈ ਵੀ ਮੈਂ ਉਹਨਾਂ ਦੇ ਮਨ ਨੂੰ ਚੇਂਜ ਕਰਕੇ ਆਪਦੇ ਵਾਲੇ ਪਾਸੇ ਲਿਆਵਾਂ, ਪਰ ਇਹ ਇਸ ਵੇਲੇ ਮਤਲਬ ਬੜੀ ਸਥਿਤੀ ਮਤਲਬ ਨਾਜ਼ੁਕ ਹੋ ਜਾਂਦੀ ਹੈ, ਬੜਾ ਔਖਾ ਹੋ ਜਾਂਦਾ ਹੈਗਾ। ਜਿਹੜੀਆਂ ਪੋਜੀਸ਼ਨਾਂ ਲੋਕਾਂ ਨੇ ਮਤਲਬ ਪਹਿਲਾਂ 3-3 ਮਹੀਨੇ ਮਤਲਬ ਜਾ ਕੇ ਲੋਕਾਂ ਦੇ ਘਰ ਮਤਲਬ ਬਣਾਈਆਂ, ਉਹ ਅੱਜ ਮਤਲਬ ਪੰਜਾਂ ਪੰਜਾਂ ਦਸਾਂ ਦਿਨਾਂ 'ਚ ਨਹੀਂ ਟੁੱਟਦੀਆਂ ਹੈਗੀਆਂ। ਇਸ ਕਰਕੇ ਮੇਰਾ ਇਹੀ ਮਤਲਬ ਓਪੀਨੀਅਨ ਹੈ ਲੈ ਵੀ ਲੋਕਾਂ ਦਾ ਆਪਦਾ ਆਪਦਾ ਵਿਚਾਰ ਹੈ, ਲੋਕਾਂ ਦੇ ਆਪਦੇ ਆਪਦੇ ਖਿਆਲਾਤ ਹੈ। ਲੋਕਾਂ ਨੇ ਜਿੱਧਰ ਮਤਲਬ ਵੋਟ ਪਾਣੀ ਹੈ, ਉੱਥੇ ਪਾਣੀ ਹੈ, ਕੋਈ ਤਬਦੀਲੀ ਨਹੀਂ ਹੈਗੀ ਲੋਕਾਂ ਦੇ ਵਿੱਚ। ਇਸ ਕਰਕੇ ਮੈਂ ਮਤਲਬ ਚਾਹੂੰਗਾ ਲੈ ਵੀ ਆਪਦਾ ਆਪਦਾ ਮਨ ਹੈ, ਠੀਕ ਹੈ, ਤੁਸੀਂ ਮੇਰੇ ਨਾਲ ਮਤਲਬ ਸ਼ੇਅਰ ਕਰੋ, ਗੱਲਬਾਤ ਕਰੋ, ਪਰ ਜਿਹੜੇ ਮਤਲਬ ਜਿਹੜੀ VOTING ਹੈ ਉਹ ਤੁਸੀਂ ਮੇਰੇ ਨਾਲ ਨਹੀਂ ਸ਼ੇਅਰ ਕਰਨੀ, ਉਹ ਤੁਹਾਡਾ ਆਪਦਾ ਪੱਕਾ ਮਨ ਹੈਗਾ, ਤੁਸੀਂ ਵੋਟ ਉੱਥੇ ਹੀ ਪਾਣੀ ਹੈ ਜਿੱਥੇ ਤੁਹਾਡਾ ਮਨ ਕਰੂਗਾ। ਇਸ ਕਰਕੇ ਜਿਹੜਾ ਮੇਰਾ ਐਨਾਲਿਸਿਸ ਹੈ, ਇਹ 2-2.5 ਮਹੀਨੇ ਮਤਲਬ ਪਹਿਲਾਂ ਡਿਕਲੇਅਰ ਹੋ ਚੁੱਕਿਆ ਹੈ। ਅਸੀਂ ਤਕਰੀਬਨ ਤਕਰੀਬਨ ਮਤਲਬ ਜਿਵੇਂ ਮੈਂ ਕਹੂੰਗਾ ਵੀ ਜਿਹੜੀ ਪਾਰਟੀ ਹੈ ਇੱਥੇ ਅਨਮੋਲ ਮਤਲਬ ਜਿਵੇਂ ਕਿ ਅਨਮੋਲ ਕਰਮਜੀਤ ਅਨਮੋਲ ਲੈ ਕੇ ਜਾਣਾ, ਉਹਨਾਂ ਦਾ ਜਿਹੜਾ ਝਾੜੂ ਚੋਣ ਨਿਸ਼ਾਨ ਹੈਗਾ, ਆਪ ਪਾਰਟੀ ਦੀ ਮਤਲਬ ਤਕਰੀਬਨ ਤਕਰੀਬਨ 100% ਮਤਲਬ ਤੇ ਮੈਂ ਜਿੱਤ ਗਿਣਦਾ ਹੈ। Thank you.
ਦੇ ਜਿਹੜੇ ਉਮੀਦਵਾਰ ਕਰਦੇ ਨੇ ਆਪਣੀ ਪਾਰਟੀ ਨੂੰ ਜਿਤਾਉਣ ਵਾਸਤੇ ਤੇ ਨਾਲ ਲੋਕਾਂ ਦੇ ਜੋ ਗੱਲਾਂ ਕਰਦੇ ਨੇ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਉਹਨਾਂ ਨੂੰ ਵਾਸਤੇ, ਤੇ ਨਾਲ ਲੋਕਾਂ ਦੇ ਜੋ ਗੱਲਾਂ ਕਰਦੇ ਨੇ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਉਹਨਾਂ ਨੂੰ। ਚੋਣ ਮੈਨੀਫੈਸਟੋ ਵਿੱਚ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਉਹ ਵੀ ਉਹਨਾਂ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ। ਅਸੀਂ ਜੋ ਅੱਜ ਪ੍ਰੋਗਰਾਮ ਲਿਖਿਆ ਸੀਗਾ ਕੋਟਕਪੂਰੇ ਦੇ ਪਾਰਕ ਵਿੱਚ, ਜੋ ਇੱਥੇ ਲਾਲਾ ਲਾਜਪਤ ਰਾਏ ਪਾਰਕ 'ਚ ਪਹੁੰਚੇ ਸੀਗੇ ਤੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਸੀ। ਨਾਲੇ ਇਸ ਤੋਂ ਇਲਾਵਾ ਗੁੱਡ ਮਾਰਨਿੰਗ ਕਲੱਬ ਦੇ ਜੋ ਅਹੁਦੇਦਾਰ ਮੈਂਬਰ ਤੇ ਹੋਰ ਸਾਥੀਆਂ ਨਾਲ ਵੀ ਜੋ ਗੱਲਬਾਤ ਕੀਤੀ ਸੀ, ਉਹਨਾਂ ਦੇ ਵਿਚਾਰ ਵੀ ਤੁਹਾਡੇ ਸਾਹਮਣੇ ਲਿਆਂਦੇ ਨੇ। ਤੇ ਇਹਨਾਂ ਦੀਆਂ ਜੋ ਗੱਲਾਂ ਹੈ, ਇਹਨਾਂ ਦੇ ਵਿੱਚ ਇਹੀ ਕਿਹਾ ਗਿਆ ਕਿ ਜਿਹੜਾ ਚੋਣ ਮੈਨੀਫੈਸਟੋ ਜਿਹੜਾ ਉਮੀਦਵਾਰ ਤਿਆਰ ਕਰਦਾ, ਉਹ ਚੋਣ ਮੈਨੀਫੈਸਟੋ ਲੀਗਲ ਹੋਣਾ ਚਾਹੀਦਾ, ਲੀਗਲ ਤੌਰ ਤੇ ਮਤਲਬ ਲਿਖ ਕੇ ਹੋਣਾ ਚਾਹੀਦਾ ਵੀ ਜੋ ਉਹ ਵਾਅਦੇ ਲਿਖਦਾ ਉਹ ਪੂਰੇ ਕਰੇ, ਨਹੀਂ ਤਾਂ ਉਹ ਕੋਈ ਜਿਹੜਾ ਹੈਗਾ ਕੋਈ ਉਹਦਾ ਕਾਨੂੰਨੀ ਕੋਈ ਹੱਕਦਾਰ ਨਹੀਂ। ਉਹ ਉਸ ਚੋਣ ਜਿਹੜੀ ਜਿੱਤਣ ਤੋਂ ਬਾਅਦ ਉਹਦੀ ਚੋਣ ਜਿੱਤਣ ਦੀ ਕੋਈ ਵੈਲਿਊ ਨਹੀਂ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
ਨਹੀਂ, ਕਿਸੇ ਦੇ ਕੰਮ ਤੇ ਕੋਈ ਨਹੀਂ ਫਰਕ ਪਊਗੀ। ਬਸ ਇਹ ਗੱਲਾਂ ਅੱਜ ਤੱਕ ਹੀ ਹੈ, ਇੱਥੇ ਸੀਮਤ ਰਹਿ ਜਾਣਗੀਆਂ।
ਰੋਹਿਤ ਆਜ਼ਾਦ ਪੱਤਰਕਾਰ ਜੀ, ਤੁਹਾਡੀ ਰਿਪੋਰਟ ਬਹੁਤ ਵਧੀਆ ਹੁੰਦੀ ਹੈ, ਲੋਕ ਉਹਨੂੰ ਲਾਈਕ ਵੀ ਬਹੁਤ ਕਰਦੇ ਆ, ਸ਼ੇਅਰ ਵੀ ਬਹੁਤ ਕਰਦੇ ਆ। ਉਹਨਾਂ ਦਾ ਕਹਿਣਾ ਹੈ, ਪਿਛਲੇ ਦਿਨੀ ਤੁਸੀਂ ਡਿਬੇਟ ਕੀਤੀ ਸੀ ਇੱਥੇ, ਸਾਰੇ ਪੋਲੀਟੀਕਲ ਨੁਮਾਇੰਦਿਆਂ ਨੂੰ ਬੁਲਾ ਕੇ ਉਹਨਾਂ ਦੇ ਵਿਚਾਰ ਪੁੱਛੇ ਸੀ ਤੇ ਲੋਕਾਂ ਤੋਂ ਸਵਾਲ ਜਵਾਬ ਉਹਨਾਂ ਦੇ ਕਰਾਏ ਸੀਗੇ। ਉਹਦੇ ਬਾਰੇ ਮੇਰੇ ਕੋਲ ਵੀ ਕਈ ਲੋਕ ਆਏ, ਕਹਿੰਦੇ ਬਈ ਡਿਬੇਟ ਬਹੁਤ ਵਧੀਆ ਸੀ, ਕੋਟਕਪੂਰੇ ਦੇ ਵਿੱਚ ਜਿਹੜਾ ਇਹ ਪੱਤਰਕਾਰ ਰੋਹਿਤ ਆਜ਼ਾਦ ਹੈ ਇਹ ਬਹੁਤ ਵਧੀਆ ਕਰ ਰਿਹਾ ਹੈ, ਕੈਮਰਾਮੈਨ ਦੀ ਰਾਜਾ ਸ਼ਰਮਾ ਜੀ ਨਿਭਾ ਰਿਹਾ ਹੈ, ਬਹੁਤ ਵਧੀਆ ਡਿਊਟੀ ਹੈ। ਇਹ ਡਿਬੇਟ ਤੁਸੀਂ ਕਰਦੇ ਹੀ ਰਿਹਾ ਕਰੋ, ਸਾਨੂੰ ਤੁਹਾਡੀ ਡਿਬੇਟ ਦੀ, ਤੁਹਾਡੀ ਇਸ ਚੈਨਲ ਦੀ ਬਹੁਤ ਇੰਤਜ਼ਾਰ ਰਹਿੰਦੀ ਹੈ, ਇਹ ਹਰ ਵਕਤ ਤੁਸੀਂ ਸਾਨੂੰ ਭੇਜਦੇ ਰਿਹਾ ਕਰੋ।
ਵਾਹ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.